ਪੰਚਾਇਤੀ ਥਾਂ ਦਾ ਇੱਥੇ ਇੱਕ ਮੁੱਦਾ ਬਣਿਆ ਹੋਇਆ, ਵਿਵਾਦ ਛਿੜਿਆ ਹੋਇਆ। ਸਰਪੰਚ ਨੇ ਇਸ ਉੱਤੇ ਆਪਣੇ ਕਿਸੇ ਨਿੱਜੀ ਬੰਦੇ ਨੂੰ ਕਬਜ਼ਾ ਕਰਾਤਾ ਕਿ ਜਿਹੜਾ ਇੱਕ ਲੈਂਟਰ ਪੈ ਰਿਹਾ ਪਹਿਲੇ ਪਾਸੇ, ਇਧਰਲੇ ਪਾਸੇ ਲੈਂਟਰ ਪਈ ਜਾਂਦਾ ਤੇ ਇਹ ਲੈਂਟਰ ਨਹੀਂ ਪਾਉਣ ਦਿੱਤਾ ਜਾਊਗਾ। ਕੰਧ ਤਾਂ ਕਰ ਲਈ ਸੀ, ਪਰ ਇਹ ਕੰਮ ਇੱਥੇ ਹੀ ਰੋਕ ਦਿੱਤਾ ਜਾਊਗਾ। ਪਰ ਇਹ ਕੰਮ ਰੋਕਿਆ ਕਿਉਂ ਨਹੀਂ ਗਿਆ? ਕੀ
ਸਰਪੰਚ ਕੋਈ ਦੂਰ ਦਾ ਨਹੀਂ ਕਿ ਉਹਨੂੰ ਲੈਂਟਰ ਦੀਂਦਾ ਨਹੀਂ ਸੀ? ਦੀਂਦਾ ਸੀ, ਸਾਨੂੰ ਦਿਖ ਰਿਹਾ, ਉਹਨੂੰ ਵੀ ਦਿਖ ਰਿਹਾ। ਇਸੇ ਗਲੀ ਦੇ ਰਹਿਣ ਵਾਲਾ ਇਹ, ਉਹ ਮੌਜੂਦਾ ਕੋਈ ਪਾਸੇ ਦਾ ਨਹੀਂਗਾ।
ਬਸ ਇਹ ਸਰਪੰਚ ਦੀ ਮੈਂਬਰਾਂ ਦੀ ਚਾਲ ਆ ਸਾਰੀ ਜਿੰਨੀ ਜੀ ਇਹ।
ਇੱਥੇ ਪਾਰਕ ਬਣਾਉਣ ਨੂੰ ਕਹਿੰਦੇ, ਅਸੀਂ ਪਾਰਕ ਨਹੀਂ ਬਣ ਦੇਣਾ, ਅਸੀਂ ਤਾਂ ਕੂੜਾ ਸਿੱਟਣਾ। ਸਾਨੂੰ ਤਾਂ ਰੂੜੀਆਂ ਨੂੰ ਥਾਂ ਚਾਹੀਦਾ। ਸਾਡੇ ਤਾਂ ਘਰਾਂ 'ਚ ਕੂੜਾ ਪਿਆ, ਸਾਡੇ ਤਾਂ ਜਲੂਸ ਨਿਕਲਿਆ ਪਿਆ ਘਰਾਂ 'ਚ, ਸਾਨੂੰ ਤਾਂ ਰੂੜੀਆਂ ਨੂੰ ਥਾਂ ਚਾਹੀਦਾ ਜੀ।
ਸੈਕਟਰੀ ਸਾਹਿਬ, ਜਦੋਂ ਇਹ ਪਰਿਵਾਰ ਤੁਹਾਨੂੰ ਪਹਿਲਾਂ ਕਹਿ ਰਹੇ ਸੀ ਜਿਹੜੀਆਂ ਕੰਧਾਂ ਨਿਕਲੀਆਂ, ਤੁਸੀਂ ਕੰਧਾਂ ਨੂੰ ਕਿਉਂ ਨਹੀਂ ਢਵਾਇਆ? ਲੈਂਟਰ ਤਾਂ ਫਿਰ ਪੈਣਾ ਹੀ ਸੀ। ਸਰਪੰਚ ਵੀ ਤੁਹਾਡਾ ਗਰੀਬਾਂ ਦਾ, ਥਾਂ ਵੀ ਤੁਹਾਡਾ ਗਰੀਬਾਂ ਦਾ, ਨਪਾਇਆ ਵੀ ਤੁਹਾਡਾ ਗਰੀਬਾਂ ਦਾ ਜਾ ਵੜਿਆ, ਕਾਰਨ ਕੀ ਹੈ?
ਅਸੀਂ ਲਲ ਕਰਕੇ ਕਹਿੰਦੇ, ਅਸੀਂ ਸਰਪੰਚ ਨੂੰ ਬਣਾਇਆ ਵੋਟਾਂ ਪਾ ਕੇ, ਅੱਜ ਸਾਡਾ ਵੈਰੀ ਬਣਿਆ ਬੈਠਾ ਸਰਪੰਚ।
ਅੱਜ ਤੋਂ ਦਸ ਦਿਨ ਪਹਿਲਾਂ ਇੱਥੇ ਅਸੀਂ ਇੱਕ ਵੀਡੀਓ ਕਰੀ ਸੀ, ਪੰਚਾਇਤੀ ਥਾਂ ਦਾ ਇੱਥੇ ਇੱਕ ਮੁੱਦਾ ਬਣਿਆ ਹੋਇਆ, ਵਿਵਾਦ ਛਿੜਿਆ ਹੋਇਆ। ਆਹ ਪੰਚਾਇਤੀ ਥਾਂ, ਇਹ ਗਰੀਬ ਬਸਤੀ ਆ, ਇਹਨਾਂ ਨੂੰ ਪੰਚਾਇਤੀ ਥਾਂ ਛੱਡਿਆ ਸੀ ਜਿਹਨੂੰ ਸ਼ਾਮਲਾਟੀ ਥਾਂ ਕਹਿੰਦੇ ਆ, ਰੂੜੀਆਂ ਲਾਉਣ ਨੂੰ ਗਰੀਬ ਪਰਿਵਾਰਾਂ ਨੂੰ। ਇੱਧਰ ਮੇਰੇ ਪਿਛਲੇ ਪਾਸੇ ਸਾਰੇ ਗਰੀਬ ਪਰਿਵਾਰ ਖੜੇ ਆ। ਇਹ ਪੰਚਾਇਤੀ ਥਾਂ ਸਰਪੰਚ ਨੇ ਇਸ ਉੱਤੇ ਆਪਣੇ ਕਿਸੇ ਨਿੱਜੀ ਬੰਦੇ ਨੂੰ ਕਬਜ਼ਾ ਕਰਾਤਾ। ਇਹ ਲੋਕ ਕਹਿੰਦੇ ਆ ਕਿ ਸਾਡੇ ਕੋਲੇ ਹੁਣ ਰੂੜੀਆਂ ਲਾਉਣ ਨੂੰ ਥਾਂ ਨਹੀਂ, ਜਿਹੜਾ ਸ਼ਾਮਲਾਟੀ ਥਾਂ ਛੱਡੀ ਸੀ ਸਰਕਾਰ ਵੱਲੋਂ, ਪੰਚਾਇਤ ਵੱਲੋਂ, ਕਿ ਇਹ ਗਰੀਬ ਲੋਕ ਰੂੜੀਆਂ ਲਾ ਸਕਦੇ ਆ। ਇਹ ਕਹਿੰਦੇ ਸਾਡੇ ਕੋਲੇ ਹੁਣ ਰੂੜੀਆਂ ਲਾਉਣ ਨੂੰ ਥਾਂ ਨਹੀਂ ਬਚਿਆ। ਸਰਪੰਚ ਨੇ ਆਪਦੇ ਕਿਸੇ ਨਿੱਜੀ ਬੰਦੇ ਨੂੰ ਇਸ ਸ਼ਾਮਲਾਟੀ ਥਾਂ ਉੱਤੇ ਕਬਜ਼ਾ ਕਰਾਤਾ। ਇਹ ਲੋਕ ਅੱਜ ਇਕੱਠੇ ਹੋਏ ਆ। ਪਹਿਲਾਂ ਸਰਪੰਚ ਕਹਿੰਦਾ ਸੀ, ਅਸੀਂ ਵੀਡੀਓ ਜਦੋਂ ਕਰੀ ਸੀ, ਕਿ ਜਿਹੜਾ ਇੱਕ ਲੈਂਟਰ ਪੈ ਰਿਹਾ ਪਹਿਲੇ ਪਾਸੇ, ਇਧਰਲੇ ਪਾਸੇ ਲੈਂਟਰ ਪਈ ਜਾਂਦਾ ਤੇ ਇਹ ਲੈਂਟਰ ਨਹੀਂ ਪਾਉਣ ਦਿੱਤਾ ਜਾਊਗਾ। ਕੰਧ ਤਾਂ ਕਰ ਲਈ ਸੀ, ਪਰ ਇਹ ਕੰਮ ਇੱਥੇ ਹੀ ਰੋਕ ਦਿੱਤਾ ਜਾਊਗਾ। ਪਰ ਇਹ ਕੰਮ ਰੋਕਿਆ ਕਿਉਂ ਨਹੀਂ ਗਿਆ? ਕੀ ਕਾਰਵਾਈ ਕਰੀ ਹੈ ਇਸ ਪਰਿਵਾਰ ਤੇ, ਕਿਉਂ ਨਹੀਂ ਹੋ ਰਹੀ? ਅੱਜ ਸਾਡੇ ਨਾਲ ਉਹੀ ਪਰਿਵਾਰ ਫੇਰ ਆ ਜਿਨ੍ਹਾਂ ਨੇ ਪਹਿਲਾਂ ਸਾਨੂੰ ਅੱਜ ਤੋਂ ਦਸ ਦਿਨ ਪਹਿਲਾਂ ਸੱਦਿਆ ਸੀ। ਜਦੋਂ ਆਪਾਂ ਉੱਤੇ ਵੀਡੀਓ ਕਰੀ ਸੀ, ਸਰਪੰਚ ਸਾਹਿਬ ਕਹਿੰਦੇ ਸੀ ਵੀ ਇਹ ਜਿਹੜਾ ਕੰਮ ਚੱਲੀ ਜਾਂਦਾ, ਇਹਨੂੰ ਪ੍ਰੋਪਰ ਤੌਰ ਤੇ ਰੋਕ ਦਿੱਤਾ ਜਾਊਗਾ। ਉਹ ਉਦੋਂ ਬਾਅਦ ਜਦੋਂ ਇਹ ਕੰਮ ਚੱਲਦਾ, ਤੁਹਾਡੀ ਸਰਪੰਚ ਸਾਹਿਬ ਨਾਲ ਕੋਈ ਗੱਲਬਾਤ ਹੋਈ ਵੀ ਇਹਨੂੰ ਰੋਕੋ, ਹੁਣ ਕਿਉਂ ਰੋਕ ਰਹੇ?
ਨਹੀਂ, ਉਸ ਤੋਂ ਬਾਅਦ ਕੋਈ ਨਹੀਂ ਸਰਪੰਚ ਸਾਹਿਬ ਨਾਲ ਗੱਲ ਹੋਈ ਜੀ। ਉਹਨਾਂ ਨੇ ਕਿਹਾ ਗਏ ਸੀ ਜਦੋਂ ਤੁਸੀਂ ਪਿਛਲੀ ਵਾਰੀ ਆਏ ਸੀਗੇ ਵੀ ਕਹਿੰਦੇ ਜੀ ਇਸ ਤੋਂ ਅੱਗੇ ਕੋਈ ਅਸੀਂ ਕੰਮ ਨਹੀਂ ਕਰਨ ਦਿੰਦੇਗੇ, ਠੀਕ ਹੈ ਜੀ। ਕਹਿੰਦੇ ਜਿੰਦਰਾ ਵੀ ਖਿਲਾ ਦਾਂਗੇ ਜੀ। ਚਲੋ ਜਿੰਦਰਾ ਖਿਲਾ ਗਏ ਜੀ ਸੈਕਟਰੀ ਸਾਹਿਬ ਆ ਕੇ ਜੀ, ਠੀਕ ਹੈ ਜੀ। ਹੁਣ ਇਹਨਾਂ ਨੇ ਕੱਲ੍ਹ ਲੈਂਟਰ ਪਾਇਆ ਸੀਗਾ ਜੀ, ਤੇ ਇਹਨਾਂ ਨੇ ਰਾਤ ਰਾਤ ਨੂੰ ਹੱਥੀਂ ਤੇ ਉਹੀ ਗੱਲ ਕਰਤੀ ਜੀ, ਕਹਿੰਦੇ ਅਸੀਂ ਪੈ ਨਹੀਂ ਦੇਣਾ ਰਾਤ ਨੂੰ, ਤੇ ਉਹੀ ਰਾਤ ਨੂੰ ਲੈਂਟਰ ਪਾਇਆ ਜੀ ਇਹਨਾਂ ਨੇ, ਤੇ ਕੋਈ ਇਹਨਾਂ ਕਾਰਵਾਈ ਨਹੀਂ ਹੋਈ ਜੀ ਇਹਨਾਂ ਤੇ ਹਜੇ ਤੱਕ।
ਸੈਕਟਰੀ ਸਾਹਿਬ ਉਹ ਜਿੱਦਣ ਆਪਾਂ ਵੀਡੀਓ ਕਰਕੇ ਗਏ ਆ, ਦੂਜੇ ਦਿਨ ਆ ਗਏ ਸੀ?
ਹਾਂਜੀ, ਦੂਸਰੇ ਦਿਨ ਸੈਕਟਰੀ ਸਾਹਿਬ ਆਏ ਸੀਗੇ। ਉਹਨਾਂ ਨੇ ਇਹ ਕਹਿਤਾ ਸੀਗਾ, ਪਹਿਲਾਂ ਤੇ ਜਿੰਦਰਾ ਖਲਾਤਾ ਸੀਗਾ ਉਹਨਾਂ ਨੇ ਜੀ ਉਹ, ਠੀਕ ਹੈ ਜੀ, ਤੇ ਉਸ ਤੋਂ ਬਾਅਦ ਇਹਨਾਂ ਨੂੰ ਰੋਕਤਾ ਸੀਗਾ ਜੀ। ਉਹ ਕਹਿੰਦੇ ਵੀ ਕਹਿੰਦੇ ਤੁਸੀਂ ਇਸ ਤੋਂ ਬਾਅਦ ਕੋਈ ਇੱਟ ਨਹੀਂ ਲਾਉਣੀਗੀ, ਜੇ ਤੁਸੀਂ ਇਸ ਤੋਂ ਬਾਅਦ ਇੱਟ ਲਾਓਗੇ ਤੁਹਾਡੇ ਤੇ ਕਾਰਵਾਈ ਹੋਊਗੀ, ਕੋਈ ਕੰਮ ਨਹੀਂ ਕਰਨਾਗਾ ਜਿੰਨ ਤੱਕ ਪਿੱਛੇ ਸਾਨੂੰ ਕੋਈ ਆਰਡਰ ਨਹੀਂ ਆਉਂਦਾ ਡੀ ਸਾਹਿਬ ਦਾ ਜੀ। ਤੇ ਇਹਨਾਂ ਨੇ ਜੀ ਕੱਲ੍ਹ ਫੇਰ ਰਾਤ ਨੂੰ ਜੀ ਲੈਂਟਰ ਪਾਤਾ ਜੀ ਇਹਨਾਂ ਨੇ।
ਜੀ ਜੀ ਤੁਹਾਡੀ ਕੀ ਗੱਲ ਹੋਈ ਸੀ ਸੈਕਟਰੀ ਸਾਹਿਬ ਜਦੋਂ ਆਉਂਦੇ, ਕੀ ਗੱਲ ਕਹਿੰਦੇ ਤੁਹਾਨੂੰ?
ਵੀਰ ਜੀ, ਇਹੀ ਕਿਹਾ ਸੀ ਵੀ ਲੈਂਟਰ ਨਹੀਂ ਪਾਉਣ ਦਿੰਦੇ, ਇੱਕ ਇੱਟ ਵੀ ਨਹੀਂ। ਕਿ ਕਿਹੜਾ ਰਾਤ ਨੂੰ ਪਾ ਲੈਣਗੇ, ਪਰ ਰਾਤ ਨੂੰ ਕਿਹਾ ਸੀ, ਰਾਤ ਨੂੰ ਹੀ ਲੈਂਟਰ ਪਵਾਤਾ।
ਉਹੀ ਗੱਲ ਪੂਰੀ ਹੋ ਗਈ। ਸਰਪੰਚ ਤੁਸੀਂ ਇੰਨੇ ਕੁ ਸਰਪੰਚ ਕੋਈ ਦੂਰ ਦਾ ਨਹੀਂ, ਇਸ ਗਲੀ ਚੋਂ ਪਤਾ ਨਹੀਂ ਦਸ ਵਾਰੀ ਨਾਂਗਾ ਟੱਪਾ ਹੋਊਗਾ, ਇਸੇ ਗਲੀ ਦਾ ਹੈ। ਕੀ ਉਹਨੂੰ ਲੈਂਟਰ ਦੀਂਦਾ ਨਹੀਂ ਸੀ? ਦੀਂਦਾ ਸੀ, ਸਾਨੂੰ ਦਿਖ ਰਿਹਾ, ਉਹਨੂੰ ਵੀ ਦਿਖ ਰਿਹਾ। ਇਸੇ ਗਲੀ ਦੇ ਰਹਿਣ ਵਾਲਾ ਹੈ ਉਹ, ਮੌਜੂਦਾ ਕੋਈ ਪਾਸੇ ਦਾ ਨਹੀਂਗਾ। ਤੇ ਲੈਂਟਰ ਤੁਹਾਡੇ ਵੀ ਸਾਹਮਣੇ ਆ, ਉਹਨੇ ਕਿਹਾ ਸੀ ਇੱਟ ਨਹੀਂ ਲਾਉਣੀ, ਇੱਟ ਦੇਖੋ ਵੀ ਹੁਣ ਸਰਪੰਚ ਨੇ ਪਵਾਇਆ ਜਾਂ ਕੀ ਸਾਨੂੰ ਨਹੀਂ ਪਤਾ ਕਿ ਪਰਿਵਾਰ ਹੀ ਇੰਨੀ ਪਹੁੰਚ ਵਿਖਾਈ ਜਾਂਦਾ ਵੀ ਉਹਨੇ ਸਰਪੰਚ ਦੀ ਮੰਨੀ ਨਹੀਂ। ਇਹ ਦੇਖ ਲਓ ਕੀ ਹੈ।
ਇੱਕ ਪਾਸੇ ਇੱਕ ਪਰਿਵਾਰ ਹੈ, ਇੱਕ ਪਾਸੇ ਤੁਸੀਂ ਸਾਰਾ ਮਹੱਲਾ ਤੁਹਾਡਾ। ਕੀ ਗੱਲ ਸਰਪੰਚ ਤੁਹਾਡੀ ਗੱਲ ਕਿਉਂ ਨਹੀਂ ਮੰਨਦਾ?
ਸਰਪੰਚ ਦੀ ਅ, ਉਹਨਾਂ ਦੇ ਰ- ਰਲੀ ਮਿਲੀ ਸਰਕਾਰ ਹੈ ਜੀ, ਤਾਂ ਕਰਕੇ ਨਹੀਂ ਮੰਨਦੇ। ਜਦੋਂ ਮੈਂਬਰ ਵੀ ਇਹਨਾਂ ਦਾ, ਸਰਪੰਚ ਵੀ ਇਹਨਾਂ ਦਾ, ਫਿਰ ਤਾਈਓ ਕੰਮ ਚੱਲਦਾ, ਨਹੀਂ ਤਾਂ ਫਿਰ ਸਰਪੰਚ ਦੀ ਪਾਵਰ ਹੋਵੇ ਤਾਂ ਮ- ਕਿਵੇਂ ਘਰ ਪਾ ਸਕਦੇ ਇਹ ਪੰਚਾਇਤੀ ਥਾਂ 'ਚ?
ਜੀ, ਇੱਕ ਸ਼ਾਮਲਾਟੀ ਜਗ੍ਹਾ ਦੀ ਤੁਸੀਂ ਦਰਖਾਸਤ ਨਹੀਂ ਦਿੱਤੀ? ਵੀਡੀਓ ਦਫ਼ਤਰ ਦਰਖਾਸਤ ਦੇਣੀ ਸੀ ਤੁਸੀਂ।
ਹਾਂਜੀ, ਦਿੱਤੀ ਸੀ ਦਰਖਾਸਤ, ਕੋਈ ਜਿੰਦਾ ਖਲਾਇਆਗਾ, ਸੈਕਟਰੀ ਸਾਹਿਬ ਆਇਆ, ਜਿੰਦਾ ਖਲਾ ਗਿਆ, ਉਹਨਾਂ ਨੇ ਅਰਲ ਨਹੀਂ ਖੋਲੀ, ਪਰ ਉਹ ਮੈਂਬਰ ਜਿਹੜੇ ਉਹ ਕੂੜਾ ਨਹੀਂ ਸੱਟਦੇ, ਉਹਨਾਂ ਨੇ ਛਾਂ ਛੱਡ ਦਿੱਤੀ ਆ। ਪਰ ਜਿਹੜਾ ਕਿ ਆ ਲੈਂਟਰ ਪੈ ਗਿਆ, ਤੁਹਾਡੇ ਸਾਹਮਣੇ ਪੈ ਰਿਹਾ ਹੈਗਾ। ਇਹ ਸਰਪੰਚਾਂ ਦੀ ਸਹਿਮਤੀ ਆ, ਸਾਨੂੰ ਨਹੀਂ ਪਤਾ ਕੀ ਹੋਇਆ ਜਾਂ ਉਹਨਾਂ ਨੇ ਰੋਕਿਆ, ਇਹ ਰੁਕੇ ਨਹੀਂ ਗਏ, ਪਰ ਲੈਂਟਰ ਆਲਰੇਡੀ ਪੈ ਚੁੱਕਾ ਹੈ।
ਜਦੋਂ ਹੁਣ ਲੈਂਟਰ ਪੈ ਗਿਆ, ਸਵੇਰ ਤੁਸੀਂ ਅੱਜ ਫੋਨ ਨਹੀਂ ਲਾਇਆ ਸੈਕਟਰੀ ਸਾਹਿਬ ਨੂੰ?
ਸੈਕਟਰੀ ਸਾਹਿਬ ਨੂੰ ਫੋਨ ਲਾਇਆ ਸੀ ਜੀ। ਸੈਕਟਰੀ ਸੈਕਟਰੀ ਨੇ ਪਹਿਲਾਂ ਫੋਨ ਚੱਕਿਆ ਨਹੀਂ, ਹੁਣ ਸੈਕਟਰੀ ਫੋਨ ਲਾਈ ਜਾਂਦਾ, ਹੁਣ ਅਸੀਂ ਨਹੀਂ ਚੱਕਿਆ।
ਨਹੀਂ, ਹੁਣ ਤੁਹਾਨੂੰ ਲਾਈ ਜਾਂਦਾ ਫੋਨ ਜੀ, ਹੁਣ ਤੁਸੀਂ ਨਹੀਂ ਚੱਕਿਆ?
ਹਾਂ, ਨਹੀਂ ਚੱਕਿਆ। ਹੁਣ ਕਹਿੰਦਾ ਸੀ ਮੈਂ ਸਰਪੰਚ ਨਾਲ, ਹਾਂ, ਤਿੰਨ ਦਿਨ ਹੋ ਗਏ। ਪਹਿਲਾਂ ਉਦੋਂ ਪਹਿਲਾਂ ਇਹਨਾਂ ਨੇ ਫੁੱਟ ਕੁ ਥਾਂ ਵਧਾਇਆ ਸੀ ਲੈਂਟਰ, ਉਦੋਂ ਅਸੀਂ ਸੈਕਟਰੀ ਨੂੰ ਫੋਨ ਲਾਇਆ, ਸੈਕਟਰੀ ਕਹਿੰਦਾ ਚੱਲ ਫੁੱਟ ਦਾ ਤਾਂ ਕੀ ਹੁੰਦਾ ਵੀ ਕੋਈ ਗੱਲ ਨਹੀਂ, ਤੇ ਵੀ ਚੱਲ ਫੁੱਟ ਕੁ ਗਲੀਆਂ 'ਚ ਵਾਧਰਾ ਹੋ ਜਾਂਦਾ ਹੁੰਦਾ। ਅਸੀਂ ਚੱਲ ਸੋਚਿਆ ਕੋਈ ਗੱਲ ਨਹੀਂ, ਤੇ ਉਹ ਤਾਂ ਫਿਰ ਲੈਂਟਰ ਹੁਣ ਪੂਰੇ ਹੀ ਪੈ ਗਿਆ ਨਾ।
ਸਰ, ਬਸ ਇਹ ਸਰਪੰਚ ਦੀ ਮੈਂਬਰਾਂ ਦੀ ਚਾਲ ਆ ਸਾਰੀ ਜਿੰਨੀ ਜੀ, ਇਹ ਇਹ ਰਕਾ ਰਕਾਉਣ 'ਚ ਹੈ ਜੀ, ਜਿੰਨਾ ਵੀ ਇਹ ਕਰੀ ਜਾਂਦੇ ਕਾਰਵਾਈ। ਨਹੀਂ ਇਹ ਰੋ- ਰੋਕ ਨਹੀਂ ਸਕਦੇ, ਮੈਂ- ਸ- ਸਰਪੰਚ ਦੀ ਪਾਵਰ ਹੈ ਨਹੀਂ ਜੀ ਇਹ ਸ਼ਾਮਲਾਟ ਦੇ ਵਿੱਚ ਮਕਾਨ ਪਾਉਣ ਤੋਂ ਹੀ।
ਨਾਲੇ ਦਾ ਤੁਸੀਂ ਦੱਸੀ ਜਾਂਦੇ ਆ, ਤੁਹਾਡੇ ਕਹਿਣ ਦੇ ਮੁਤਾਬਕ ਤੁਸੀਂ ਕਹਿੰਦੇ ਵੀ ਸ਼ਾਮਲਾਟੀ ਜਗ੍ਹਾ ਸੀ, ਸ਼ਾਮਲਾਟ ਰੋਕ ਸਕਦਾ ਸਰਪੰਚ?
ਤੇ ਦੇਖੋ ਜੀ, ਸ਼ਾਮਲਾਟ ਰੋਕ ਸਕਦਾ, ਜੋ ਲਿਖਿਆ ਵੀ ਸ਼ਾਮਲਾਟ ਤਾਂ ਰੂੜੀਆਂ ਦੀ ਤੇ ਰੂੜੀਆਂ ਦੀ ਰਹੂਗੀ ਜੀ ਇਹ। ਵੀ ਜੇ ਸ- ਗਰੀਬ ਰੂੜੀਆਂ ਲਾਉਂਦੇ ਤਾਂ ਰੂੜੀਆਂ ਲੱਗਣਗੀਆਂ ਜੀ ਇੱਥੇ, ਹੋਰ ਤਾਂ ਕੁਝ ਘਰ ਨਹੀਂ ਪਾ ਸਕਦੇ ਜੀ। ਤੇ ਸਰਪੰਚ ਫਿਰ ਕਾ- ਕੋਈ ਨਹੀਂ ਕਾਰਵਾਈ ਕਰ- ਕਰਦਾ ਜੀ। ਉਹਦੇ ਵੀ ਇਹ ਵੱਜਦੇ ਵੱਜ ਜਾਂਦੇ ਵੀ ਲੈਂਟਰ ਰਾਤ ਨੂੰ ਕਿਵੇਂ ਪਾ ਜਾਣਗੇ ਤੇ ਵੀ ਐਂ ਹੋ ਜਾਊਗਾ ਜੀ। ਤੇ ਇਹ ਗੱਲ ਹੋਈ ਸੀ, ਅੱਜ ਉਹੀ ਰਾ- ਰਾਤ ਨੂੰ ਲੈਂਟਰ ਪਿਆ ਵਾ ਜੀ। ਦੱਸੋ ਜੀ।
ਜੀ ਜੀ ਇਹ ਇਹ ਵ- ਸ਼ਾਮਲਾਟੀ ਥਾਂ ਹੀ ਹੈ ਸਾਰਾ ਜਿਹੜਾ ਤੇ ਰੂੜੀਆਂ ਲੱਗੀਆਂ ਇੱਥੇ?
ਸ਼ਾਮਲਾਟ ਹੀ ਹੈ ਜੀ।
ਸ਼ਾਮਲਾਟੀ ਹੈ।
ਹਾਂਜੀ ਹਾਂਜੀ, ਸਾਂਵਲਾਟੀ ਹੈ। ਇੱਥੇ ਪਾਰਕ ਬਣਾਉਣ ਨੂੰ ਕਹਿੰਦੇ, ਅਸੀਂ ਪਾਰਕ ਨਹੀਂ ਬਣ ਦੇਣਾ, ਅਸੀਂ ਤਾਂ ਕੂੜਾ ਸਿੱਟਣਾ। ਸਾਨੂੰ ਤਾਂ ਰੂੜੀਆਂ ਨੂੰ ਥਾਂ ਚਾਹੀਦਾ, ਸਾਡੇ ਤਾਂ ਘਰਾਂ 'ਚ ਕੂੜਾ ਪਿਆ, ਸਾਡੇ ਤਾਂ ਜਲੂਸ ਨਿਕਲਿਆ ਪਿਆ ਘਰਾਂ 'ਚ, ਸਾਨੂੰ ਤਾਂ ਰੂੜੀਆਂ ਨੂੰ ਥਾਂ ਚਾਹੀਦਾ ਜੀ। ਪਾਰਕ ਨਹੀਂ ਬਣਨਾ ਚਾਹੀਦਾ ਬਸ ਇੱਥੇ।
ਨਹੀਂ, ਇਹ 'ਚ ਪਾਰਕ ਕਿੱਥੋਂ ਬਣੂ? ਉਹਦੇ ਤਾਂ ਲੈਂਟਰ ਪੈ ਗਿਆ।
ਛੋਟੇ ਛੋਟੇ ਸਾਡੇ ਬੱਚੇ ਆ ਘਰਾਂ 'ਚ, ਸਾਡੇ ਰੂੜੀਆਂ ਲੱਗੀਆਂ ਪਈਆਂ ਪੂਰੀਆਂ। ਦੱਸੋ ਤੁਸੀਂ, ਗੱਟਿਆਂ 'ਚ ਪਾ ਕੇ ਅਸੀਂ ਰੱਖੀ ਬੈਠੇ ਆ ਕੂੜਾ ਇੰਨਾ। ਸਰਪੰਚ ਨੂੰ ਕਹਿੰਦੇ ਆ, ਕੋਈ ਸਾਡੀ ਸੁਣਦਾ ਹੀ ਨਹੀਂ, ਸੁਣਵਾਈ ਨਹੀਂ ਹੁੰਦੀ ਗੀ ਸਾਡੀ।
ਅੱਜ ਲੈਟਰ ਪੈ ਗਿਆ, ਉਹਨਾਂ ਨੇ ਲੈਟਰ ਪਾ ਲਿਆ, ਇੱਥੇ ਜਿੰਦਾ ਵੀ ਲੱਗ ਸਕਦਾ, ਦੁਬਾਰਾ ਵੀ ਜਿੰਦਾ ਲੱਗ ਸਕਦਾ ਜਦੋਂ ਲੈਟਰ ਵੀ ਪੈ ਗਿਆ ਇੱਥੇ। ਅਰਲ ਲੱਗੀ ਪਈ ਆ, ਫਿਰ ਬਾਹਰ ਜਦੋਂ ਖੋਲ ਹੀ ਦਿੱਤਾ ਸੀ, ਅਰਲ ਲਾਉਣ ਦਾ ਤਾਂ ਮਤਲਬ ਹੀ ਨਹੀਂ ਸੀਗਾ।
ਜੀ, ਹੋਰ ਵੀ ਲੋਕ ਜੁੜੇ ਆ, ਇਹਨਾਂ ਨੂੰ ਪੁੱਛ ਲੈਂਦੇ ਆਪਾਂ ਵੀ ਇਹ ਵਾਕਈ ਪੰਚਾਇਤੀ ਥਾਂ ਅ, ਪੰਚਾਇਤੀ ਥਾਂ ਹੀ ਹੈ ਇਹ?
ਤੁਸੀਂ ਵੇਖ ਸਕਦੇ।
ਪੈ ਤਾਂ ਵੈਸੇ ਏਰੀਏ ਤੋਂ ਬਾਹਰ ਹੈ, ਪੰਚਾਇਤੀ ਥਾਂ ਇਹ ਸਾਰਾ ਇਹ। ਹਾਂਜੀ।
ਚਲੋ ਪਤਾ ਤਾਂ ਹੁੰਦਾ ਪਿੰਡ ਦਾ ਵੀ ਇਹ ਪੰਚਾਇਤੀ ਹੈ ਸਾਰਾ ਜੀ, ਇਹ ਪੰਚਾਇਤੀ ਥਾਂ ਹੀ ਹੈ ਸਾਰਾ
ਹਾਂਜੀ ਹਾਂਜੀ, ਪੰਚਾਇਤੀ ਹੈ, ਪੰਚਾਇਤੀ ਪੰਚਾਇਤੀ।
ਸਾਡੇ ਤਾਂ ਇਹ ਘਰਾਂ ਤੋਂ ਦੂਰ ਆ ਜੀ, ਸਾਨੂੰ ਇਹਦੇ ਬਾਰੇ ਨਹੀਂ ਪਤਾ।
ਜੀ। ਉਹ ਤਾਂ ਪਤਾ, ਪਿੰਡ 'ਚ ਹੀ ਰਹਿੰਦੇ ਤਾਂ ਪਤਾ ਤਾਂ ਹੋਊ।
ਰਹਿੰਦੇ ਤਾਂ ਅਸੀਂ ਪਿੰਡ 'ਚ ਆ ਜੀ, ਹੈ ਸ਼ਾਮਲਾਟ ਪਿੰਡ 'ਚ ਬਹੁਤ ਥਾਵਾਂ ਤੇ ਆ, ਇੱਕ ਥਾਂ ਤੇ ਨਹੀਂ ਜੀ, ਕਈ ਥਾਵਾਂ ਤੇ ਆ। ਪਰ
ਨਹੀਂ, ਜਿਹੜੀ ਜਗ੍ਹਾ ਦੀ ਆਪਾਂ ਖੜੇ ਆ ਅੱਜ ਰੌਲਾ, ਇਹ ਤੁਹਾਨੂੰ ਪਤਾ ਵੀ ਵਾਕ
ਹਾਂਜੀ, ਇਹ ਸੁਣਨ ਦੇ ਵਿੱਚ ਆਉਂਦਾ ਵੀ ਇਹ ਪੰਚਾਇਤੀ ਥਾਂ ਹੈ ਤੇ ਰੂੜੀਆਂ ਲੱਗੀਆਂ ਹੋਈਆਂ। ਅਸੀਂ ਪਹਿਲਾਂ ਕੰਧ ਵੀ ਨਹੀਂ ਸੀ ਇੱਥੇ, ਤੇ ਕੰਧ ਵੀ ਬਾਅਦ ਦੇ ਵਿੱਚ ਪੰਚਾਇਤ ਨੇ ਕਢਾਈ ਆ, ਫਿਰ ਉਹ ਬਾਹਰ ਰੱਖੇ ਸੀ ਉਹਨਾਂ ਨੂੰ। ਆਹ ਇੱਕ ਤਾਂ ਹੁਣ ਆਪਣੇ ਸਾਹਮਣੇ ਹੀ ਆ ਵੀ ਅਰਲ ਲੱਗੀ ਹੋਈ ਆ, ਕੁੰਡਾ ਲੱਗਿਆ ਹੋਇਆ, ਇਹ ਲਾਇਆ ਜਾਂਦਾ।
ਜੀ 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 ਤੁਸੀਂ ਉਦੋਂ ਵੀਡੀਓ ਵਿੱਚ ਬੋਲਦੇ, ਤੁਸੀਂ ਬੋਲਦੇ ਸੀ ਨਾ, ਉਦੋਂ ਬਾਅਦ ਕੋਈ ਸਰਪੰਚ ਨਾਲ ਸੈਕਟਰੀ ਨਾਲ ਗੱਲਬਾਤ ਕਰੀ, ਉਹਨਾਂ ਨੇ ਕੀ ਕਿਹਾ, ਕੀ ਜਵਾਬ ਦਿੱਤਾ ਤੁਹਾਨੂੰ?
ਹਾਂਜੀ ਹਾਂਜੀ ਅਸੀਂ ਕੀ ਬੋਲੀ ਤੁਹਾਡੇ ਸਾਹਮਣੇ ਵੇਖੋ ਜੀ। ਉਸ ਦਿਨ ਵੀਡੀਓ ਵਿੱਚ ਇਹੀ ਆਖਿਆ ਸੀਗਾ ਲੈਂਟਰ ਨਹੀਂ ਪੈਣਾ ਚਾਹੀਦਾ ਜੀ, ਇਹਨਾਂ ਨੇ ਲੈਂਟਰ ਵੀ ਪਾਤਾ ਜੀ। ਮੈਂ ਰਾਤੀ ਨੌ ਵਜੇ ਲੰਘਿਆ, ਰਾਤੀ ਕੋਈ ਵਾਜਤਾ ਹੀ ਨਹੀਂ ਸੀ ਇੱਥੇ ਜੀ। ਇਹਨਾਂ ਦੀਆਂ ਮਸ਼ੀਨਾਂ ਸਾਰੀਆਂ ਧੋਤੀਆਂ ਗਈਆਂ ਸੀ, ਹੱਥੀਂ ਲੈਂਟਰ ਪਾਇਆ, ਮਸ਼ੀਨੀ ਪਾਈ, ਕੋਈ ਕਾਰਵਾਈ ਹੈ ਨਹੀਂ ਸੀ ਇੱਥੇ ਕੋਈ। ਇਹ ਉਦੋਂ ਮਗਰੋਂ ਜੋ ਰਾਤੀ ਇਹ ਸਾਢੇ ਕੁ ਦਸ ਵਜੇ ਤੇ ਪੌਣੇ ਗਿਆਰਾਂ ਵਜੇ ਇੰਨੇ ਕੁ ਵਜੇ ਆਏ ਜੀ, ਉਦੋਂ ਲੈਂਟਰ ਪਾਇਆ ਪਿਆ ਸੀ। ਇਹ ਤਾਂ ਕੰਮ ਤੇ ਜਾਣ ਦੀ ਸਹੂਲਤ ਸੀਗੀ ਸਾਡੀ, ਤੇ ਜਦੋਂ ਮੁੜ ਕੇ ਫੇਰ ਵੇਖਿਆ ਕਿ ਇਹਦਾ ਧੱਕਾ ਹੋ ਜੂਗਾ ਬਹੁਤ ਜ਼ਿਆਦਾ ਜੀ। ਹੁਣ ਪਾਰਕ ਸਾਡੇ ਕੋਲੇ ਪਾਰਕ ਵੀ ਹੈਗੀ ਹੈ ਜੀ। ਪਹਿਲੀ ਗੱਲ ਸਾਨੂੰ ਪਾਰਕ ਚਾਹੀਦੀ, ਸਾਡੇ ਬੱਚੇ ਆਪਦੇ ਘਰਾਂ 'ਚ ਸੇਫ ਆ ਜੀ। ਬੱਚੇ ਸਾਡੇ ਸਕੂਲੇ ਜਾ ਵੜਦੇ, ਪਾਰਕ ਇੱਥੇ ਬਣ ਲਾ ਬਣ ਵੀ ਗਈ, ਮੁੜ ਕੇ ਕੱਲ੍ਹ ਨੂੰ ਫੇਰ ਕਹਿਣਗੇ ਸਾਡੇ ਘਰ ਨੇੜੇ ਆ। ਕਿਉਂ ਇੱਥੇ ਹੁਣ ਤੁਹਾਨੂੰ ਪਤਾ ਬੰਦੇ ਵੀ ਆਉਂਦੇ ਆ ਜੀ, ਕੁੜੀਆਂ ਵੀ ਆਉਂਦੇ, ਮੁੰਡੇ ਵੀ ਆਉਂਦੇ, ਕੱਲ੍ਹ ਨੂੰ ਕੋਈ ਗਲਤ ਲਫ਼ਜ਼ ਕੱਢ ਗਏ ਨੇ, ਫੇਰ ਕਲੇਸ਼ ਰਿਹਾ ਕਰੂਗਾ ਜੀ। ਇਹ ਸਾਡੀ ਬੇਨਤੀ ਇੰਨੀ ਆ ਸਰਪੰਚ ਸਾਹਿਬ ਨੂੰ ਕਹੋ ਜੀ, ਜੇ ਸਰਪੰਚ ਸਾਹਿਬ ਨਹੀਂ ਕਹਿੰਦਾ ਸਾਨੂੰ ਲਿਖ ਕੇ ਦੇ ਦਿਓ ਜੀ, ਸਾਡੇ ਕੋਲੇ ਪਾਵਰ ਹੈ ਨਹੀਂ।
ਜੀ ਜੀ ਜੀ।
ਹਾਂਜੀ।
ਸੈਕਟਰੀ ਨੂੰ ਆਪਾਂ ਗੱਲ ਕਰ ਰਹੇ ਹਾਂ, ਸੈਕਟਰੀ ਨੂੰ ਫੋਨ ਲਾਇਆ, ਜੇਕਰ ਸੈਕਟਰੀ ਨੇ ਫੋਨ ਚੱਕ ਲਿਆ ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੈਕਟਰੀ ਸਾਹਿਬ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੈ ਜੀ?
ਠੀਕ ਆ, ਵਧੀਆ ਬਾਈ।
ਪ੍ਰੈਸ ਰਿਪੋਰਟਰ ਅਵਤਾਰ ਸਿੰਘ ਗੱਲ ਕਰਦਾ ਜੀ।
ਹਾਂਜੀ ਹਾਂਜੀ
ਪਿੰਡ ਸਰਾਮੀ ਖੜਾ ਇਸ ਵਕਤ, ਇਕੱਠ ਆ ਇੱਥੇ ਜੀ, ਜਿਹੜਾ ਪੰਚਾਇਤੀ ਸ਼ਾਮਲਾਟੀ ਥਾਂ
ਹਾਂਜੀ,
ਉਹ ਇੱਕ ਧਿਰ ਨੇ ਨੱਪ ਲਿਆ, ਦੱਬ ਲਿਆ, ਉਹ ਤੇ ਲੈਂਟਰ ਪੈ ਗਿਆ, ਉਹ ਤੇ ਤੁਸੀਂ ਕੀ ਕਾਰਵਾਈ ਕਰੀ ਹੈ ਹੁਣ ਤੱਕ ਜੀ?
ਉਹਦੇ 'ਚ ਕਾਰਵਾਈ ਉੱਨੀ ਤਿੰਨ ਪੱਚੀ ਦਾ ਇੱਕ ਸਾਡਾ ਮਤਾ ਪਾਇਆ ਵੀ ਦਿੱਤਾ ਸੀ, ਉਹ ਮਤਾ ਪਾ ਕੇ ਵੀ ਇਹਦੇ 'ਚ ਨਾ ਵੀ ਇਕਿਆਸੀ ਬਿਆਸੀ ਜਿਹੜਾ ਨੰਬਰ ਆ,
ਜੀ,
ਇਹਦੀ ਨਿਸ਼ਾਨਦੇਹੀ ਕੀਤੀ ਜਾਵੇ। ਇਹ ਖਾਲੀ ਜਗ੍ਹਾ ਤੇ ਆਪਣਾ ਮੌਕਾ ਵੇਖਿਆ ਗਿਆ, ਪੰਚਾਇਤ ਸਕੱਤਰ ਵੱਲੋਂ ਜਿੰਦਰਾ ਵੀ ਖੁਲਾਇਆ ਗਿਆ। ਮੈਂ ਅਸੀਂ ਉਸ ਤੋਂ ਬਾਅਦ ਬਾਈ ਜੀ ਤੁਸੀਂ ਇੱਥੇ ਆਏ ਸੀ, ਜਿੰਦਰਾ ਖੁਲਾਤਾ ਸੀ ਵੀ ਨਾ ਤਾਂ ਉਹਦੇ ਤੱਕ ਇਹ ਰੂੜੀ ਲਾਉਣਗੇ ਤੇ ਨਾ ਹੀ ਇਹਦੇ ਤੇ ਕੋਈ ਆਪਣਾ ਜਿਹੜਾ ਲੈਟਰ ਸਾਰ ਰਹੇ ਆ, ਨਾ ਹੀ ਲੈਟਰ ਪਾਉਣਗੇ ਜਿੰਨਾ ਚਿਰ ਅਸੀਂ ਸਾਡੀ ਕਾਰਵਾਈ ਨਹੀਂ ਹੁੰਦੀ।
ਜੀ ਜੀ ਹੂੰ ਹੂੰ ਜੀ।
ਹੁਣ ਕਾਰਨ ਇਹ ਬਣ ਗਿਆ, ਹੁਣ ਬੀਡੀਓ ਸਾਹਿਬ ਕੋਰਟ ਕੋਲੇ, ਕੋਰਟ ਵਾਲੇ ਬੀਡੀਓ ਕੋਲੇ ਵਾਧੂ ਚਾਰਜ ਆ।
ਜੀ।
ਹੁਣ ਦੋ ਤਿੰਨ ਦਿਨ ਮੀਟਿੰਗਾਂ ਚੱਲੀ ਜਾਂਦੀਆਂ, ਉਹਦੇ ਤੇ ਫਿਰ ਅਸੀਂ ਉਹਦੀ ਨਿਸ਼ਾਨਦੇਹੀ ਕਰਾਵਾਂਗੇ, ਜੋ ਸਰਕਾਰੀ ਜਗ੍ਹਾ ਹੋਊਗੀ ਉਹ ਛਡਾਵਾਂਗੇ ਜੀ, ਖਾਲੀ ਕਰਾਵਾਂਗੇ।
ਹੂੰ ਸੈਕਟਰੀ ਸਾਹਿਬ, ਜਦੋਂ ਇਹ ਪਰਿਵਾਰ ਤੁਹਾਨੂੰ ਪਹਿਲਾਂ ਕਹਿ ਰਹੇ ਸੀ ਜਿਹੜੀਆਂ ਕੰਧਾਂ ਨਿਕਲੀਆਂ, ਤੁਸੀਂ ਕੰਧਾਂ ਨੂੰ ਕਿਉਂ ਨਹੀਂ ਢਵਾਇਆ? ਲੈਂਟਰ ਤਾਂ ਫਿਰ ਪੈਣਾ ਹੀ ਸੀ। ਜਦੋਂ ਪਹਿਲਾਂ ਜਿਹੜੇ ਕੰਧਾਂ ਨਿਕਲੀਆਂ ਸਰਕਾਰੀ ਥਾਂ ਦੇ ਵਿੱਚ, ਤੁਸੀਂ ਕੰਧਾਂ ਦਾ ਚੁਕਵਾ
ਉਹ ਬਾਈ ਜੀ ਸਾਨੂੰ ਨਾ ਉਹਦਾ ਉਹਦਾ ਭਰਾ ਜੀ, ਸਾਨੂੰ ਨਾ ਪਤਾ ਨਹੀਂ ਸੀ ਵੀ ਇਹ ਸਰਕਾਰੀ ਜਗ੍ਹਾ ਕਿ ਨਹੀਂ। ਜੇ ਹੁਣ ਇਕਿਆਸੀ ਬਿਆਸੀ ਨੰਬਰ ਦੀ ਨਿਸ਼ਾਨਦੇਹੀ ਹੋਊਗੀ ਫਿਰ ਪਤਾ ਲੱਗੂ ਵੀ ਇਹ ਵਾਕਈ ਸਰਕਾਰੀ ਜਗ੍ਹਾ ਹੈਗੀ ਹੈ ਕਿ ਉਹਦੀ ਆਪਦੀ ਜਗ੍ਹਾ ਹੋ ਸਕਦੀ ਹੈ ਇਹ।
ਨਹੀਂ, ਪਰਿਵਾਰ ਜਮ੍ਹਾਂ ਬੰਦੀਆਂ ਲਈ ਫਿਰਦਾ, ਜਮ੍ਹਾਂ ਬੰਦੀਆਂ ਦੇ ਵਿੱਚ ਰਿਕਾਰਡ ਬਕਾਇਦਾ ਹੈਗਾ, ਉਹ ਹੁਣ ਦੂਜੀ ਧਿਰ ਨੇ ਨਹੀਂ
ਜਮਾਬੰਦੀ ਤਾਂ ਬਾਈ ਜੀ ਉਹ ਤਾਂ ਕੰਨ ਗੋ ਪਟਵਾਰੀ ਆਪਾਂ ਨੂੰ ਦੱਸਣਗੇ ਨਾ ਮੌਕੇ ਤੇ ਜਾ ਕੇ ਵੀ, ਕਾਨੂੰਗੋ ਪਟਵਾਰੀ ਦੱਸਣਗੇ ਵੀ ਇੱਥੋਂ ਤੱਕ ਨਿਸ਼ਾਨ ਆਉਂਦੀ ਆ ਆਉਂਦੇ ਆ, ਨਿਸ਼ਾਨਦੇਹੀ ਹੋਣ ਤੋਂ ਬਾਅਦ ਹੀ ਪਤਾ ਲੱਗਣਾ ਜੀ ਉਹ ਤਾਂ ਆਪਾਂ ਨੂੰ।
ਨਹੀਂ ਤੁਸੀਂ ਇਹਦਾ ਲਿਖ ਕੇ ਭੇਜਿਆ ਵੀ ਇਹਦੀ ਨਿਸ਼ਾਨਦੇਹੀ ਕੀਤੀ ਜਾਵੇ ਸਾਨੂੰ?
ਹਾਂਜੀ ਹਾਂਜੀ, ਉੱਨੀ ਤਿੰਨ ਪੱਚੀ ਦਾ ਸਾਡਾ ਮਤਾ ਦਿੱਤਾ ਹੋਇਆ, ਇਹਦੇ ਵਿੱਚ ਅਸੀਂ ਨਾਮ ਹੀ ਲਿਖਿਆ ਬਲਵਿੰਦਰ ਇਕਬਾਲ ਸਿੰਘ ਪੁੱਤਰ ਦਰਬਾਰਾ ਸਿੰਘ ਵੱਲੋਂ ਇਹ ਰੋਕਿਆ ਗਿਆ, ਕੰਧਾਂ ਕੱਢੀਆਂ ਗਈਆਂ, ਲੈਂਟਰ ਪਾਇਆ ਨਹੀਂ ਹਜੇ।
ਜੀ ਜੀ ਹੂੰ ਜੀ
ਵੀ ਇਹਨੂੰ ਕਿਹਾ ਵੀ ਓਨਾ ਚਿਰ ਲੈਂਟਰ ਨਾ ਪਾਈ ਜਿੰਨਾ ਚਿਰ ਵੀ ਇਹਦੀ ਨਿਸ਼ਾਨਦੇਹੀ ਨਹੀਂ ਹੁੰਦੀ।
ਹੂੰ
ਹੋ ਸਕਦਾ ਤੇਰੀਆਂ ਕੰਧਾਂ ਅਸੀਂ ਇਹ ਢਵਾਉਣੇ ਆ, ਪਹਿਲਾਂ ਢਵਾ ਨਹੀਂ ਸਕਦੇ, ਹੋ ਸਕਦਾ ਤੇਰਾ ਇੱਧਰ ਥਾਂ ਆਉਂਦਾ ਹੋਵੇ, ਜੇ ਸਾਡਾ ਆਊਗਾ ਤਾਂ ਫਿਰ ਤੈਨੂੰ ਕੰਧਾਂ ਢਾਉਣੀਆਂ ਪੈਣਗੀਆਂ।
ਜੀ ਜੀ। ਤੇ ਜ- ਜਿਹੜਾ ਹਲ ਜਿਹੜੇ ਪਰਿਵਾਰ ਨੇ ਲੈਂਟਰ ਪਾ ਲਿਆ, ਇਹ ਲੈਂਟਰ ਢਵਾਇਆ ਜਾਊਗਾ ਹੁਣ?
ਹਾਂਜੀ, ਇਹ ਗੱਲ ਹੋਈ ਜੀ। ਇਹਦਾ ਜੀ ਆਪਾਂ ਜੇ ਸਰਕਾਰੀ ਜਗ੍ਹਾ ਤੇ ਪਾਇਆ, ਕਾਨੂੰਨ ਮੁਤਾਬਕ ਸਰਕਾਰੀ ਜਗ੍ਹਾ ਤੇ, ਤੇ ਅਸੀਂ ਕਾਰਵਾਈ ਕਰਾਂਗੇ ਜੀ ਇਹ ਤੇ।
ਕਾਰਵਾਈ ਕਿਤੇ ਲੰਮੀ ਨਾ ਲਟਕ ਜੇ, ਘੱਟ ਤੋਂ ਘੱਟ ਸਾਲ ਲਟਕ ਜੇ।
ਨਹੀਂ ਨਹੀਂ ਨਹੀਂ, ਐਂ ਕਿਵੇਂ ਲਟ- ਲਟਕ ਜੂ ਭਰਾ, ਤਾਰਾ ਸਿੰਘ ਬੋਲਦਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ, ਕੋਈ ਐਂ ਨਹੀਂ, ਐਂ ਕਿਵੇਂ ਲਟਕ ਜੂਗੀ ਲੰਮੀ ਕਾਰਵਾਈ ਕਰਾਂਗੇ।
ਇੱਕ ਸੈਕਟ ਇੱਕ ਸੈਕਟ- ਸੈਕਟਰੀ ਸਾਹਿਬ, ਜਿਹੜੀ ਆਹ ਖਿੜਕੀ ਲਾ ਛੱਡੀ ਆ,
ਹਾਂਜੀ।
ਇਹ ਖਿੜਕੀ ਚੁਕਾਉਂਦੇ ਕਿਉਂ ਨਹੀਂ ਕਿ ਗਰੀਬ ਸਾਰੇ ਇੱਥੇ ਸਿੱਟਣ ਗੋਹਾ ਕੂੜਾ ਤੇ ਇੱਕ ਬੰਦਾ ਉਹਨੂੰ ਅਰਨ ਲਈ ਬੈਠਾ ਬਕਾਇਦਾ। ਇਹ ਖਿੜਕੀ ਚੁਕਾਉਂਦੇ ਕਿਉਂ ਨਹੀਂ ਤੁਸੀਂ?
ਨਹੀਂ, ਉਹ ਬਾਈ ਜੀ ਆਪਣਾ ਜਿੰਦਾ ਖਲਾਤਾ ਸੀ, ਉਹ ਗੇਟ ਆਪਾਂ ਪੱਟ ਨਹੀਂ ਪੱਟਿਆ ਨਹੀਂ ਗੇਟ, ਜਿੰਦਾ ਖਲਾਤਾ ਸੀ ਵੀ ਇਹਨਾਂ ਨੂੰ ਕਿਹਾ ਸੀ, ਫੈਸਲਾ ਆਪਣਾ ਐਂ ਹੋਇਆ ਸੀ।
ਨਹੀਂ, ਗੇਟ ਗੇਟ ਨਹੀਂਗਾ, ਮਾੜੀ ਜੀ ਖਿੜਕੀ ਆ। ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾ ਦੇ, ਮਾੜੀ ਜੀ ਖਿੜਕੀ ਆ, ਗੇਟ ਕਿਹੜਾ ਬਾਹਲਾ ਵੱਡਾ ਗੇਟ ਆ, ਇਹਨੂੰ ਲਵਾ ਦਿਓ ਕਿ ਪਰਿਵਾਰ ਸਾਰੇ ਕੂੜਾ ਸਿੱਟਣ। ਲਵਾਇਆ ਕਿਉਂ ਨਹੀਂ ਤੁਸੀਂ? ਜੇ ਪੰਚਾਇਤੀ ਥਾਂ ਹੈਗਾ, ਤੁਹਾਡੇ ਕੋਲ ਪਾਵਰ ਹੈ, ਤੁਸੀਂ ਇਹਨੂੰ ਲਵਾਇਆ ਕਿਉਂ ਨਹੀਂ ਖਿੜਕੀ ਨੂੰ ਜੀ?
ਕੂੜਾ ਕੂੜਾ ਬਈ ਇਹ ਸਰਪੰਚ ਪੰਚਾਇਤ ਆ ਜਿਹੜੀ ਪੰਚਾਇਤ, ਜਿਵੇਂ ਹੁਣ ਸਰਪੰਚ ਆ ਪਿੰਡ ਦਾ, ਵੀ ਸੈਕਟਰੀ ਸਾਹਿਬ ਨੇ ਤਾਂ ਉਹਦੇ ਨਾਲ ਪੰਚਾਇਤ ਦੇ ਸੀ ਤਾਂ ਆਪਦੀ ਕਾਰਵਾਈ ਕਰਨੀ ਜਿਹੜੀ ਵੀ ਸਰਪੰਚ ਮੇਨ ਆ।
ਹੂੰ
ਸਰਪੰਚ ਦੇ ਉਦੋਂ ਤੁਸੀਂ ਕਿਹਾ ਸੀ ਵੀ ਸਰਪੰਚ ਨੇ ਜਿੰਦਾ ਨਹੀਂ ਖਲਾਇਆ, ਫਿਰ ਬਾਅਦ ਚ ਜਦੋਂ ਆਇਆ ਆਪਣਾ ਜਿੰਦਾ ਵੀ ਖਲਾਤਾ।
ਜੀ
ਫੈਸਲਾ ਸਾਡਾ ਇਹ ਹੋਇਆ ਸੀ ਵੀ ਇੱਥੇ ਨਾ ਤਾਂ ਰੂੜੀ ਸਿੱਟਣਗੇ ਤੇ ਨਾ ਹੀ ਇਹ ਲੈਂਟਰ ਪਾਵੇਗਾ।
ਹੂੰ ਨਹੀਂ, ਲੈਂਟਰ ਵਾਲਾ ਤਾਂ ਕੰਧ ਪਾਸੇ ਨਿਕਲ ਗਈ, ਇਹ ਖਿੜਕੀ ਵਾਲੀ ਗੱਲ ਕਰਦਾ ਵੀ ਖਿੜਕੀ ਤੁਸੀਂ ਲਵਾਈ ਕਿਉਂ ਨਹੀਂ? ਖਿੜਕੀ ਉੱਤੇ ਲੱਗੀ ਆ ਤੇ ਉਹ ਤਾਂ ਕਬਜ਼ਾ ਕਿਸੇ ਬੰਦੇ ਦਾ।
ਕਬਜ਼ਾ ਜੀ ਖੁੱਲਾ, ਜਿੰਦਾ ਵੀ ਖਲਵਾਤਾ ਸੀ। ਕੋਈ ਨਹੀਂ, ਖਿੜਕੀ ਤੜਾ ਦਿੰਦੇ ਆ ਕੋਈ ਜੇ ਤੂੰ ਕਹੋਗੇ ਤਾਂ ਫਿਰ ਆ ਕੇ ਕੋਈ ਨਹੀਂ, ਅੱਜ ਮੀਟਿੰਗ ਆ ਸਾਡੀ ਵੀ, ਆ ਕੇ ਤੜਾ ਦਿੰਦੇ ਆ ਖਿੜਕੀ ਨੂੰ, ਕੋਈ ਖੁਲਾ
ਨਹੀਂ, ਖਿੜਕੀ ਲਵਾਓ ਨਾ ਸਰਪੰਚ ਸਾਹਿਬ, ਸੈਕਟਰੀ ਸੈਕਟਰੀ ਸਾਹਿਬ, ਜੇ ਖਿੜਕੀ ਲਵਾਓ ਕਿ ਗਰੀਬ ਪਰਿਵਾਰਾਂ ਦੀ ਜਗ੍ਹਾ ਇਹ ਸ਼ਾਮਲਾਟੀ ਜਗ੍ਹਾ, ਇਹ ਸਾਰਿਆਂ ਦਾ ਹੱਕ ਆ, ਸਾਰਿਆਂ ਨੂੰ ਅਧਿਕਾਰ ਆ ਇੱਥੇ ਕੂੜਾ ਸਿੱਟਣ ਦਾ।
ਨਹੀਂ।
ਇਹ ਤਾਂ ਹੁਣ ਇੱਕ ਨਿੱਜੀ ਬੰਦੇ ਦਾ ਕਬਜ਼ਾ ਹੋ ਗਿਆ ਖਿੜਕੀ ਲਾ ਕੇ।
ਹਾਂਜੀ ਹਾਂਜੀ, ਕੋਈ ਨਹੀਂ, ਸਰਪੰਚ ਨੂੰ ਮੈਂ ਕਹਿ ਦੇਣਾ, ਉਹ ਧਿਆਨ ਚ ਲਿਆ ਦੇਣਾ ਵੀ ਖਿੜਕੀ ਲਵਾ ਦੇ, ਕਹਿ ਦੇਣਾ ਜੀ।
ਨਹੀਂ, ਸਰਪੰਚ ਸਾਹਿਬ ਨੂੰ ਤੁਸੀਂ ਕਿਹਾ ਸੀ ਕਾਰਵਾਈ ਕਰਨ ਨੂੰ, ਸਰਪੰਚ ਸਾਹਿਬ ਕੀ ਕਹਿੰਦੇ?
ਸਰਪੰਚ ਸਾਹਿਬ ਨੇ ਆਪਦੇ ਕੋਲੋਂ ਮਤਾ ਪਾ ਕੇ ਦਿੱਤਾ ਜੀ, ਆਪਾਂ ਕਰਕੇ ਅੱਸੀ ਬਿਆਸੀ ਨੰਬਰ ਆ। ਮੈਂ ਕਿਹਾ ਜਮਾਬੰਦੀ ਲਿਆ, ਜਮਾਬੰਦੀ ਨਾਲ ਨੱਥੀ ਕਰਕੇ ਜਿਹੜੀ ਸਾਡੀ ਨਕਲ ਆ ਉਹ ਵੀ ਅਸੀਂ ਨਾਲ ਨੱਥੀ ਕੀਤੀ ਹੈ ਜੀ, ਵੀ ਇਹਨਾਂ ਦਾ ਰਾਜੀਨਾਮਾ ਹੋ ਗਿਆ, ਸਾਈਨ ਵੀ ਹੋਏ ਆ ਸਾਡੀ ਨਕਲ ਦੇ ਉੱਤੇ ਸਾਰਿਆਂ ਦੇ।
ਨਹੀਂ, ਸਰਪੰਚ ਸਾਹਿਬ ਨੂੰ ਪੁੱਛਿਆ ਨਹੀਂ ਵੀ ਇਹ ਜਗ੍ਹਾ ਤਾਂ ਜੇ ਸ਼ਾਮਲਾਟੀ, ਸਰਪੰਚ ਸਾਹਿਬ ਨੂੰ ਤਾਂ ਪਤਾ ਹੁੰਦਾ, ਫਿਰ ਕਬਜ਼ਾ ਕਿਵੇਂ ਕਰਾਤਾ? ਸਰਪੰਚ ਸਾਹਿਬ ਨੂੰ ਪੁੱਛਿਆ ਨਹੀਂ ਤੁਸੀਂ ਇਹ ਗੱਲ ਦਾ ਜੀ?
ਸਰਪੰਚ ਸਾਹਿਬ ਨੂੰ ਪੁੱਛਿਆ ਜੀ, ਸਰਪੰਚ ਸਾਹਿਬ ਨੇ ਵੀ ਇਹੀ ਜਵਾਬ ਦਿੱਤਾ ਸੀ, ਕਹਿੰਦਾ ਵੀ ਜਿੰਨਾ ਚਿਰ ਨਿਸ਼ਾਨਦੇਹੀ ਨਹੀਂ ਹੁੰਦੀ ਓਨਾ ਚਿਰ ਆਪਾਂ ਕੋਈ ਦੱਸ ਨਹੀਂ ਨਾ ਸਕਦੇ ਜਵਾਨੀ ਵੀ, ਨਿਸ਼ਾਨਦੇਹੀ ਤੋਂ ਬਾਅਦ ਹੀ ਪਤਾ ਲੱਗੂਗਾ ਜੀ।
ਹੂੰ ਜੀ, ਧੰਨਵਾਦ ਸੈਕਟਰੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, thank you ਤੁਹਾਡਾ ਬਹੁਤ ਜੀ।
ਹਾਂਜੀ।
ਮਤਾ ਪਊਗਾ, ਮਤੇ ਤੋਂ ਬਾਅਦ ਇਹਦੀ ਜਿਹੜੀ ਨਿਸ਼ਾਨਦੇਹੀ ਹੈ, ਨਿਸ਼ਾਨਦੇਹੀ ਹੋਊਗੀ। ਜੇਕਰ ਇਹ ਥਾਂ ਸ਼ਾਮਲਾਟ ਦਾ ਹੈ ਤਾਂ ਛਡਾਇਆ ਜਾਊਗਾ, ਜੇਕਰ ਸ਼ਾਮਲਾਟ ਦਾ ਥਾਂ ਨਹੀਂ ਆਉਂਦਾ ਤੇ ਨਹੀਂ ਛਡਾਇਆ ਜਾਊਗਾ। ਉਹ ਤਾਂ ਹੁਣ ਪੰਚਾਇਤ ਨੇ ਮਤਾ ਪਾ ਕੇ ਦੇਣਾ, ਅੱਗੇ ਕਾਰਵਾਈ ਕੀ ਹੁੰਦੀ ਹੈ।
ਜੀ। ਹਾਂਜੀ ਭੈਣ ਜੀ, ਹੁਣ ਉਹ ਤਾਂ ਕਹਿੰਦੇ ਵੀ ਜੇ ਇਹ ਆਉਂਦਾ ਹੋਇਆ ਤਾਂ ਜ਼ਰੂਰ ਛੁਡਵਾਵਾਂਗੇ, ਜੇਕਰ ਨਾ ਆਉਂਦਾ ਹੋਇਆ ਤਾਂ ਫਿਰ ਅਸੀਂ ਨਹੀਂ ਛੁਡ
ਸਾਰੀ ਇਹ ਸ਼ਾਮਲਾਟ ਹੀ ਆ ਉਹ ਤਾਂ ਹੀ। ਹਾਂ, ਇੱਧਰ ਉੱਥੋਂ ਤੱਕ ਸਾਰੇ। ਹਾਂ, ਅਸੀਂ ਪੁਰਾਣੇ ਬੰਦੇ ਆ, ਸਾਨੂੰ ਸਾਰਾ ਹੀ ਪਤਾ ਹਾਂ, ਇਹ ਸ਼ਾਮਲਾਟ ਆ ਇਹ ਤੇ ਗਰੀਬ ਰੂੜੀ ਨੂੰ ਵੀ ਤਰਸਦੇ ਸਿੱਟਣ ਨੂੰ, ਤੇ ਗ- ਗਰੀਬਾਂ ਨੂੰ ਥਾਂ ਵੀ ਚਾਹੀਦਾ, ਰੂੜੀ ਕਿੱਥੇ ਲਾਉਣ?
ਜੀ। ਜੀ, ਸਰਪੰਚ ਵੀ ਤੁਹਾਡਾ ਗਰੀਬਾਂ ਦਾ, ਥਾਂ ਵੀ ਤੁਹਾਡਾ ਗਰੀਬਾਂ ਦਾ, ਨਪਾਇਆ ਵੀ ਤੁਹਾਡਾ ਗਰੀਬਾਂ ਦਾ ਜਾ ਵੜਿਆ, ਕਾਰਨ ਕੀ ਹੈ?
ਇਹ ਕਾਰਨ ਪਤਾ ਨਹੀਂ ਜੀ ਕੀ ਇਹਨੇ ਕੱਢਿਆ ਵੈਰ ਸਾਡੇ ਨਾਲ। ਕੋਲੇ ਰਾਤ ਖੜ ਕੇ ਕੋ- ਕੋਲੇ ਖੜ ਕੇ ਨੇ ਲੈਟਰ ਪਾਇਆ ਮੈਂਬਰਾਂ ਦੋਨਾਂ ਨੇ, ਤੇ ਇੱਥੇ ਖੜਾ ਰਿਹਾ ਵੀਹ ਚ, ਤੇ ਦਸ ਸਾਢੇ ਦਸ ਵਜੇ ਲੈਟਰ ਪਿਆ, ਤੇ ਮਸ਼ੀਨ ਵਾਲੇ ਨੇ ਪਾਇਆ ਸੱਤ ਵਜੇ, ਮਸ਼ੀਨ ਬੰਦ ਹੋ ਗਈ ਆ, ਉਹ ਉੱਠ ਗਿਆ, ਤੇ ਇਹਨੇ ਫਿਰ ਦਸ ਸਾਢੇ ਦਸ ਵਜੇ ਲੈਟਰ ਪਿਆ, ਇਹ ਬੰਦਿਆਂ ਨਾਲ ਪਾਇਆ ਇਹਨੇ। ਅੱਗੋਂ ਸਮਾਂ ਇੱਥੇ ਆਸੇ ਪਾਸੇ ਮੋੜਾਂ ਤੇ ਭੱਜੇ ਫਿਰਦੇ ਰਹੇ ਵੀ ਕੋਈ ਪਾਸੋਂ ਬੰਦਾ ਤਾਂ ਨਹੀਂ ਆਉਂਦਾ। ਤੇ ਅਸੀਂ ਫਿਰ ਕਰੋ ਜੀ ਸੈਕਟਰੀ ਨੂੰ ਫੋਨ ਲਾਇਆ, ਉਹ ਟਾਈਮ ਸੈਕਟਰੀ ਨੇ ਚੱਕਿਆ ਨਹੀਂ ਫੋਨ ਸਾਡਾ। ਤੇ ਇਹ ਤੋਂ ਬਾਅਦ ਜੀ ਫਿਰ ਇਹਨਾਂ ਨੇ ਆਪਦੀ ਗਟਮਟ ਕਰਕੇ ਅੰਦਰ ਖਾਤੇ ਵੀ ਪੈ ਗਿਆ, ਹੁਣ ਆਪਾਂ ਨੂੰ ਕੋਈ ਪਰਵਾਹ ਨਹੀਂ, ਹੁਣ ਨਹੀਂ ਆਪਾਂ ਕਿਸੇ ਨੂੰ ਦਵਾ ਲਾ। ਇਹ ਹੋਈ ਆ ਜੀ। ਇਹ ਸਰਪੰਚ ਦੀ ਸਹਿਮਤੀ ਨਾਲ ਅਸੀਂ ਲਲ ਕਰਕੇ ਕਹਿੰਦੇ ਅਸੀਂ ਸਰਪੰਚ ਨੂੰ ਬਣਾਇਆ ਵੋਟਾਂ ਪਾ ਕੇ, ਅੱਜ ਸਾਡਾ ਵੈਰੀ ਬਣਿਆ ਬੈਠਾ ਸਰਪੰਚ। ਤੇ ਗਰੀਬਾਂ ਨੂੰ, ਇਹ ਗਰੀਬਾਂ ਦੀ ਸ਼ਾਮਲਾਟ ਆ, ਗਰੀਬਾਂ ਨੇ ਅੱਜ ਪੰਜਾਹ ਸਾਲਾਂ ਦੀ ਗਰੀਬ ਕੂੜਾ ਸਿੱਟੀ ਜਾਂਦੇ ਸੀ, ਅੱਜ ਇਹ ਸਰਪੰਚ ਨੇ ਸਾਡਾ ਜਮਾਂ ਹੀ ਕੀਤਾ ਕਰਾਇਆ, ਖੂਹ 'ਚ ਪਾਤਾ ਇਹਨੇ। ਤੇ ਹੁਣ ਤੁਸੀਂ ਜੀ ਵੇਖੋ, ਅਸੀਂ ਤਾਂ ਕਹਿੰਦੇ ਵੀ ਸਾਨੂੰ ਗਰੀਬਾਂ ਨੂੰ ਰੂੜੀਆਂ ਇੱਥੇ ਮਿਲ ਜੇ। ਸਰਪੰਚ ਸਾਹਿਬ ਦਿੰਦਾ ਸਾਨੂੰ ਤਾਂ ਵੀ ਠੀਕ ਆ, ਨਹੀਂ ਦਿੰਦਾ ਸਾਨੂੰ ਲੈ ਕੇ ਦੇ ਦੇ ਸਰਪੰਚ ਸਾਹਿਬ ਵੀ ਮੇਰੇ ਵ- ਵੱਸ ਬਾਹਰ ਆ ਇਹ ਕੰਮ। ਤੇ ਇਹ ਜੀ ਇੰਨੀ ਸਾਡੀ ਮਿਹਰਬਾਨੀ ਆ ਜੀ ਸਾਨੂੰ।
ਜੀ ਜੀ ਸਰਪੰਚ ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜੇਕਰ ਉਹਨਾਂ ਨੇ ਗੱਲ ਕਰੀ ਤਾਂ ਜ਼ਰੂਰ ਉਹਨਾਂ ਦਾ ਪੱਖ ਵੀ ਲਵਾਂਗੇ, ਜੇਕਰ ਉਹ ਘਰੀ ਨਾ ਮਿਲੇ ਜਾਂ ਆਸੇ ਪਾਸੇ ਹੋਏ ਫਿਰ ਗੱਲ ਵੱਖਰੀ ਹੈ।
ਘਰੇ ਹੀ ਆ ਸਰਪੰਚ ਸਾਹਿਬ ਹੁਣ।
ਚਲੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ, ਅਸੀਂ ਤਾਂ ਬਸ ਇਹੀ ਬੇਨਤੀ ਕਰਦੇ ਹਾਂ ਵੀ ਰੂੜੀਆਂ ਇੱਥੇ ਗ- ਜਗ੍ਹਾ ਦਿੱਤੀ ਜਾਵੇ। ਅਸੀਂ ਅਸੀਂ- ਇੱਥੇ ਕਿਹੜਾ ਵੀ ਅਸੀਂ ਕੋਠੀਆਂ ਪਾਉਣੀਆਂ, ਵੀ ਕੂੜਾ ਸਿੱਟਣ ਨੂੰ ਜਗ੍ਹਾ ਹੈ ਨਹੀਂ ਗੀ। ਦਸ ਦਸ ਕਿਲੋਮੀਟਰ ਜਾ ਕੇ ਸਿੱਟ ਕੇ ਆਉਂਦੇ ਆ ਕੂੜਾ, ਤੇ ਘਰੇ ਬੁ- ਬੁੜੀਆਂ ਕਿਉਂ ਦੱਸੋ ਹੁਣ ਉਹ ਕੂੜਾ ਸਿੱਟਣ ਜਾਣਗੀਆਂ ਦਸ ਕਿਲੋਮੀਟਰ? ਠੀਕ ਹੈ।
ਅ, ਪ੍ਰਸ਼ਾਸਨ ਵੀ ਇਹ ਲੱਗਦਾ ਵੀ ਕਿਤੇ ਨਾ ਕਿਤੇ ਕੁੰਭਕਰਨ ਦੀ ਨੀਂਦ ਜ਼ਰੂਰ ਸੁੱਤਾ ਪਿਆ। ਇਹ ਗਰੀਬ ਹੈ, ਇਹਨਾਂ ਗਰੀਬਾਂ ਨਾਲ ਹੀ ਧੱਕਾ ਕਿਉਂ ਹੁੰਦਾ? ਇਹ ਗਰੀਬ ਗੱਟਿਆਂ ਦੇ ਵਿੱਚ ਪਾ ਕੇ ਜਿਹੜਾ ਕੂੜਾ ਰੱਖੀ ਬੈਠੇ ਆ, ਇਹ ਕਹਿੰਦੇ ਹੁਣ ਅਸੀਂ ਬਾਹਰ ਦੂਰ ਜਾ ਕੇ ਸਿੱਟਣ ਜਾਣਾ। ਇਹ ਗਰੀਬਾਂ ਦਾ ਥਾਂ, ਸਰਪੰਚ ਵੀ ਇੱਥੇ ਗਰੀਬ, ਇਹ ਲੋਕ ਵੀ ਗਰੀਬ ਤੇ ਧੱਕਾ ਵੀ ਗਰੀਬ ਨਾਲ। ਇਹ ਕਿਉਂ ਹੋ ਰਿਹਾ? ਪ੍ਰਸ਼ਾਸਨ ਇਸ ਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ? ਇੱਥੇ ਇਹ ਸ਼ੱਕ ਹੁੰਦਾ ਕਿਤੇ ਨਾ ਕਿਤੇ ਜੇ ਇਹ ਸਾਰੀ ਇਹ ਅਫਸਰਾਂ ਦੀ ਵੀ ਮਿਲੀ ਭੁਗਤ ਆ ਇਹਦੇ ਨਾਲ। ਜੇਕਰ ਅਫਸਰਾਂ ਦੀ ਮਿਲੀ ਭੁਗਤ ਨਾ ਹੋਵੇ ਤੇ ਇਸ ਤੇ ਕਾਰਵਾਈ ਮਿੰਟੋ ਮਿੰਟ ਸਕਿੰਟਾਂ ਦੇ ਵਿੱਚ ਹੋ ਜਾਣੀ ਸੀ। ਜਿਵੇਂ ਤੁਸੀਂ ਵੇਖਿਆ ਮਾਨ ਸਰਕਾਰ ਜਦੋਂ ਕਰਦੀ ਆ ਤੇ ਚੁਟਕੀਆਂ ਨਾਲ ਕਰਦੀ ਆ। ਕਹਿੰਦੇ ਹੁੰਦੇ ਨਾ ਸਰਕਾਰ ਜਦੋਂ ਕਰਨ ਤੇ ਆਈ ਤਾਂ ਮਿੰਟ 'ਚ ਕਰ ਲੈਂਦੀ ਆ, ਜੇ ਨਾ ਕਰੇ ਤਾਂ ਕਈ ਸਾਲ ਹੀ ਟੱਪ ਜਾਂਦੇ ਆ। ਪਰ ਉਹ ਗੱਲ ਇੱਥੇ ਜੇ ਕਰਨਾ ਹੋਵੇ, ਇਰਾਦਾ ਹੋਵੇ ਪ੍ਰਸ਼ਾਸਨ ਦਾ, ਸਭ ਕੁਝ ਕਰ ਸਕਦਾ, ਪਰ ਕਿਤੇ ਨਾ ਕਿਤੇ ਮਿਲੀ ਭੁਗਤ ਲੱਗਦੀ ਆ ਪ੍ਰਸ਼ਾਸਨ ਦੀ, ਉਹ ਤਾਂ ਕਰਕੇ ਇਹ ਕਾਰਵਾਈ ਕਰਨ ਤੋਂ ਅਣਗੌਰ ਕਰ ਰਿਹਾ ਹੈ।
ਇਹ ਬਸ ਸ਼ਾਮਲੇਟ ਦੀ ਜਗ੍ਹਾ ਇਹ ਸਰਪੰਚ ਵੱਲੋਂ ਕੰਧ ਕਢਾਈ ਜਾਵੇ ਕਿੰਨੀ ਹੈਗੀ ਆ ਕੋਲੇ ਖੜ ਕੇ।
ਵੀ ਇਹ ਜੇ ਸਹਿਮਤੀ ਦੇ ਨਾਲ ਹੀ ਹੋਈ ਜਾਂਦਾ ਹੈ ਸਾਰਾ ਕੁਝ, ਬਿਨਾਂ ਸਹਿਮਤੀ ਤੋਂ ਤਾਂ ਕੁਝ ਨਹੀਂ ਹੋ ਰਿਹਾ ਇਹ ਚੀਜ਼ ਦਾ। ਇਹ ਤੁਸੀਂ ਮੰਨਦੇ ਗੱਲ, ਜੇ ਰੋਕਿਆ ਹੁੰਦਾ ਤੇ ਰੁਕ ਜਾਣਾ ਸੀ ਉਹਨਾਂ ਨੇ, ਜੇ ਰੋਕਿਆ ਹੁੰਦਾ ਤਾਂ ਰੁਕ ਜਾਣਾ ਸੀਗਾ, ਪਰ ਇਹ ਅੰਦਰ ਖਾਤੇ ਕੁਝ ਹੋ ਰਿਹਾ ਸਾਰਾ ਕੁਝ। ਬਾ ਕਿੱਡੀ ਸ਼ਾਮਲਾਟ ਆ, ਕਿੰਨੀ ਜਗ੍ਹਾ ਆ ਰਹੀ ਆ, ਕੋਲੇ ਖੜ ਕੇ ਇੱਥੇ ਕੰਧ ਨਿਕਲੀ ਜਾਵੇ ਤੇ ਦੂਜਾ ਉਹ ਆਪਦੀ ਸਾਈਡ ਆਪਦੀ ਕਵਰ ਕਰ ਲੈਣਾ, ਦੂਜੀ ਇੱਧਰ ਕਰ ਲੈਣਾ। ਕਿੰਨੀ ਇੱਧਰ ਸ਼ਾਮਲਾਟ ਆ, ਇਹ ਇੱਧਰ ਆਪਦੀ ਨਿਕਲ ਆਵੇ। ਇੱਥੇ ਤਾਂ ਪਿਆਜ਼ ਬੀਜ ਰੱਖੇ, ਗੰਢੇ ਬੀਜ ਰੱਖੇ, ਕੈਮਰਾ ਚੱਕ ਕੇ ਮੈਂ ਦਿਖਾਉਣ ਨੂੰ ਕਹਿ ਰਿਹਾ ਆ ਬਾਈ, ਦਿਖਾਇਆ ਜਾਵੇ ਇਹਨੂੰ, ਇੱਧਰ ਪਿਆਜ਼ ਬੀਜ ਰੱਖੇ ਆ,
ਦਿਖਾ ਦੇ ਵਿੱਚ ਜੀ, ਉੱਪਰ ਤੇ ਦਿਖਾ ਦੇ।
ਆ ਕੈਮ ਇੱਧਰ
ਕਹਿੰਦੇ ਆ ਵੀ ਇਹਦੇ ਵਿੱਚ ਪਿਆਜ਼ ਬੀਜੇ ਆ, ਗੰਢੇ ਬੀਜੇ ਆ, ਪਰ ਜੇਕਰ ਇਹ ਸ਼ਾਮਲਾਟੀ ਥਾਂ ਸੀ ਤਾਂ ਇਹ ਤਾਂ ਕਬਜ਼ਾ ਤਾਂ ਫੇਰ ਹੀ ਬੀਜੇ ਨਾ ਜੀ। ਉਹ ਉਹ ਖੁੱਲ ਗਿਆ, ਉਧਰ ਜਾ ਕੇ ਦਿਖਾ ਦੇ। ਜੀ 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 ਇਹਦੇ ਵਿੱਚ ਪਿਆਜ਼ ਲਾਏ ਹੋਏ ਆ, ਹੋਰ ਸਬਜ਼ੀਆਂ ਲਾਈਆਂ ਹੋਈਆਂ। ਜਿਹੜੇ ਬੰਦੇ ਦਾ ਇਸ ਤੇ ਕਬਜ਼ਾ, ਉੱਥੇ ਸਬਜ਼ੀ ਸੁਬਜੀ ਇਹ ਲੱਗੀ ਹੋਈ ਹੈ ਸਾਰੀ। ਗਰੀਬ ਰੂੜੀ ਤੋਂ ਤਰਸ ਰਹੇ ਨੇ, ਇੱਕ ਬੰਦਾ ਇਸ ਤੇ ਕਬਜ਼ਾ ਕਰੀ ਬੈਠਾ। ਇਹਦੇ ਵਿੱਚ ਪਾਣੀ ਆ ਪੈ ਰਿਹਾ ਗੰਢਿਆਂ ਨੂੰ, ਮੋਟਰ ਵੀ ਲੱਗੀ ਹੋਈ, ਮੋਟਰ ਦਾ ਪਾਈਪ ਆਉਂਦੇ, ਟੂਟੀ ਦਾ ਪਾਣੀ ਆ ਨਾ, ਟੂਟੀ ਦਾ ਪਾਣੀ ਵੀ ਆ ਰਿਹਾ। ਸਰਪੰਚ ਸਾਹਿਬ, ਜਿਹੜਾ ਥਾਂ ਤੇ ਅਸੀਂ ਅੱਜ ਤੋਂ ਦਸ ਦਿਨ ਵੀਡੀਓ ਕਰਕੇ ਗਏ ਸੀ ਪਹਿਲਾਂ, ਤੇ ਉਹ ਸ਼ਾਮਲਾਟੀ ਥਾਂ ਸੀ, ਤੁਸੀਂ ਵੀ ਕਿਤੇ ਮੰਨਦੇ ਸੀ ਵੀ ਇਹ ਹੈਗੀ ਆ ਥਾਂ, ਪਰ ਜਿਹੜਾ ਉੱਤੇ ਕਬਜ਼ਾ ਹੋ ਰਿਹਾ ਸੀ, ਕੰਧਾਂ ਹੋ ਗਈਆਂ ਸੀ, ਤੁਸੀਂ ਆਖਿਆ ਵੀ ਇਹ ਕੰਮ ਰੋਕ ਦਿੱਤਾ ਜਾਊਗਾ, ਲੈਂਟਰ ਨਹੀਂ ਪਊਗਾ। ਉਹ ਰਾਤ ਨੂੰ ਫਿਰ ਅੱਜ ਲੈਂਟਰ ਕਿਵੇਂ ਪੈ ਗਿਆ?
ਉਹੀ ਤਾਂ ਗੱਲ ਕਰਦੇ ਅਸੀਂ ਕੱਲ ਸਰਪੰਚ ਸਾਹਿਬ ਰੋਕ ਕੇ ਆਏ ਆ ਠੀਕ ਆ, ਸ਼ਾਮ ਨੂੰ ਜਦੋਂ।
ਜੀ,
ਹਾਂਜੀ, ਨਹੀਂ ਨਹੀਂ, ਹਾਂਜੀ, ਹਾਂ ਠੀਕ ਆ, ਤੁਸੀਂ ਚੁੱਪ ਕਰ ਜਾਓ, ਚਾਹੇ ਤਾਂ ਮੈਨੂੰ ਗੱਲ ਕਰ ਲੈਣ ਦਿਓ।
ਇੱਕ ਜਣਾ ਇਹ ਚੁੱਪ ਕਰ ਦਿਓ।
ਸਹੀ ਗੱਲ, ਇੱਕ ਜਣੇ ਨੂੰ ਗੱਲ ਕਰ ਲੈਣ ਦਿਓ। ਹਾਂ, ਰਾਤ ਰੋਕ ਕੇ ਆਏ ਆ, ਠੀਕ ਆ, ਉਸ ਤੋਂ ਬਾਅਦ ਇਹਨਾਂ ਨੇ ਆਪਦਾ ਫੇਰ ਫੇਰ ਕਾਰਵਾਈ ਮਸ਼ੀਨ ਉੱਥੋਂ ਚੁਕਾ ਕੇ ਜਾਂਦੀ ਹੈ। ਹਾਂਜੀ, ਤੇ ਹੁਣ ਬਸ ਅਸੀਂ ਗਲੀ ਵਾਲਿਆਂ ਦੇ ਨਾਲ ਆ, ਜਿਵੇਂ ਆਪਦੀ ਕਾਰਵਾਈ ਕਰਨਗੇ ਅਸੀਂ ਇਹਨਾਂ ਦੇ ਨਾਲ ਆ।
ਇਹ ਕਾਰਵਾਈ ਨਹੀਂ, ਕਾਰਵਾਈ ਤਾਂ ਤੁਸੀਂ ਕਰੋਗੇ, ਤੁਸੀਂ ਕਰੋਗੇ।
ਅਸੀਂ ਕਰਾਵਾਂਗੇ, ਅਸੀਂ ਕਰਾਵਾਂਗੇ, ਕਰਾਵਾਂਗੇ।
ਤੁਸੀਂ ਵੇਖੋ ਇਹਨਾਂ ਲੋਕਾਂ ਨੇ,
ਸਰਪੰਚ ਸਾਹਿਬ ਕੱਲ ਰੋਕ ਕੇ ਆਏ ਆ, ਅਸੀਂ ਕੋਈ ਗਲਤ ਨਹੀਂ ਬੋਲਦੇਗੇ। ਕੁਲਵੀਰਾ ਆਪ ਗਿਆ ਉੱਥੇ, ਉਹਨਾਂ ਨੂੰ ਰੋਕ ਕੇ ਆਇਆ ਵੀ ਤੁਸੀਂ ਲੈਂਟਰ ਕਿਉਂ ਪਾਉਂਦੇ ਆ ਤੇ ਵੀ ਇਹਦੇ ਵਿੱਚ ਸਾਡੀ ਤੁਸੀਂ ਬੇਇੱਜ਼ਤੀ ਕਰਾਉਂਗੇ, ਤੇ ਇਹਨਾਂ ਨੇ ਰਾਤ ਨੂੰ
ਜਦੋਂ ਲੈਂਟਰ ਤੁਸੀਂ ਰੋਕ ਕੇ ਆਏ ਸੀ, ਤੁਹਾਡੇ ਕੋਲ ਪਾਵਰ ਆ, ਤੁਸੀਂ ਪ੍ਰਸ਼ਾਸਨ ਨੂੰ ਲਿਖ ਕੇ ਦਿੰਦੇ, ਪੁਲਿਸ ਮਿੰਟ ਚ ਰੁਕਵਾ ਜਾਂਦੀ ਆ ਕੇ, ਕਿਉਂ ਨਹੀਂ?
ਬਾਈ ਜੀ ਉਦੋਂ ਨਾ ਉਹ ਮਸ਼ੀਨ ਲੈ ਗਏ ਸੀ, ਮਸ਼ੀਨ ਖੋਲ ਕੇ ਲੈ ਗਏ ਸਾਰਾ ਲੈਂਟਰ ਦਾ, ਮਤਲਬ ਜਿਹੜਾ ਕੁਝ ਵੀ ਉਹਨਾਂ ਨੇ ਸੱਦਿਆ ਸੀ, ਬੰਦੇ ਵਗੈਰਾ ਸੱਦੇ ਸਾਰੇ ਲੈ ਗਏ ਸੀ।
ਗੱਲ ਸੁਣੋ ਜੀ, ਅਸੀਂ ਰੋਕ ਕੇ ਆਏ।
ਹੁਣ ਉਹਨਾਂ ਨੇ ਪੰਚਾਇਤ ਧੋ ਕੇ ਬਾਹਰ ਪਾਇਆ, ਜਿੱਥੇ ਜਿਹੜੀ ਕਾਰਵਾਈ ਬਣਦੀ ਹੋਊਗੀ ਅਸੀਂ ਨਾਲ ਕਰਾਵਾਂਗੇ। ਉਹਨਾਂ ਨੇ ਪੰਚਾਇਤ
ਇਹ ਤੁਸੀਂ ਇਹਨੂੰ ਇਹ ਤੁਸੀਂ ਮੰਨੋ ਮੰਨਦੇ ਹੋ ਵੀ ਇਹ ਗਰੀਬ ਪਰਿਵਾਰ ਤੁਹਾਡੇ ਸਿਰ ਤੇ ਹੀ ਆ, ਸਰਪੰਚ ਦੇ ਸਿਰ ਤੇ ਹੀ ਆ?
ਉਹਦੇ ਮੇਰੀ ਗੱਲ ਸੁਣੋ, ਉਹਦੇ ਫੈਸਲਾ ਸਾਰਿਆਂ ਦੇ ਵਿੱਚ ਸੈਕਟਰੀ ਦੇ ਸਾਹਮਣੇ ਕੀ ਹੋਇਆ ਸੀ ਵੀ ਜੇ ਕੋਈ ਵੀ ਕਾਰਵਾਈ ਮਤਲਬ ਪਹਿਲ ਕਰੂਗਾ ਉਹ ਤੇ ਕਾਰਵਾਈ ਹੋਊਗੀ। ਉਹਦੇ ਸਾਰਾ ਕੁਝ ਬੰਦ ਜਦੋਂ ਕਰਵਾਤਾ ਸੀ, ਗਲਤੀ ਉਹਨਾਂ ਦੀ, ਉੱਤੇ ਕਾਰਵਾਈ ਹੋਊਗੀ।
ਹੁਣ ਕਾਰਵਾਈ ਜਿਹੜੀ ਬਣਦੀ ਜ਼ਰੂਰ ਕਰਾਓਗੇ।
ਹਾਂਜੀ, ਅਸੀਂ ਜ਼ਰੂਰ ਕਰਾਵਾਂਗੇ, ਅਸੀਂ ਇਹਨਾਂ ਦੇ ਨਾਲ ਆ।
ਉਹਨਾਂ ਨੇ ਪੰਚਾਇਤ ਤੋਂ ਬਾਹਰ ਹੋ ਕੇ ਲੈਂਟਰ ਪਵਾਇਆ, ਜ਼ਰੂਰ ਕਾਰਵਾਈ ਹੋਊ।
ਹਾਂਜੀ
ਪੰਚਾਇਤ ਦਾ ਕੋਈ ਮਤਾ ਪਾਇਆ ਤੁਸੀਂ ਵੀ ਇਹਨਾਂ ਨੇ ਪੰਚਾਇਤ
ਪੰਚਾਇਤ ਦਾ ਮਤਾ ਪੈ ਚੁੱਕਾ ਜੀ, ਉਹਦੀ ਵੀ ਫੋਟੋ ਸਟੇਟ ਦੇ ਦਾਂਗੇ ਜੇ ਤੁਸੀਂ ਕਹੋਗੇ ਤਾਂ।
ਦੇ ਦਿਓ ਮਾੜੀ ਜਿਹੀ ਪਈ ਤਾਂ।
ਪੰਚਾਇਤ ਦਾ ਮਤਾ ਪਾਇਆ ਵਾ, ਉਹ ਤੁਹਾਨੂੰ ਮੰਗਾ ਦਾਂਗੇ।
ਹਾਂਜੀ, ਪਾਇਆ ਸੀ ਬਾਕੀ ਗਲੀ ਵਾਲਿਆਂ ਨੂੰ ਅਸੀਂ ਕੁਛ ਨਹੀਂ ਆਖਿਆ ਸੀ, ਗਲੀ ਵਾਲਿਆਂ ਨੂੰ ਅਸੀਂ ਇਹੀ ਆਖਿਆ ਸੀ, ਤੁਸੀਂ ਸਾਡੇ ਕੋਲੇ ਆਉਂਦੇ, ਅਸੀਂ ਤੁਹਾਡੇ ਨਾਲ ਸੀ।
ਚਲੋ ਉਦੋਂ ਨਹੀਂ ਆਏ ਤੇ ਇਹ ਗਰੀਬ ਹੁਣ ਵੀ ਤੁਹਾਡੇ ਕੋਲੇ ਆ ਗਿਆ।
ਛੱਡੋ ਜੀ, ਜਿਹੜੀ ਗੱਲ ਹੋਣਾ ਨਾ ਉਹਦੇ ਤੇ ਆਓ। ਉਹਨੇ ਪੰਚਾਇਤ ਤੋਂ ਬਾਹਰ ਹੋ ਕੇ ਜਿਹੜਾ ਲੈਂਟਰ ਪਾਇਆ, ਮੰਨ ਲਓ ਅਸੀਂ ਰੋਕਿਆ ਵੀ ਸੀ, ਕੋਈ ਬੰਦਾ ਕਹਦੇ ਸ਼ਾਮ ਨੂੰ ਉਹਨੂੰ ਜਾ ਕੇ ਰੋਕ ਕੇ ਵੀ ਆਏ ਆ ਵੀ ਤੂੰ ਲੈਂਟਰ ਨਹੀਂ ਪਾਉਣਾ, ਉਹਨੇ ਜੇ ਬਾਹਰ ਹੋ ਕੇ ਪਾਇਆ ਤਾਂ ਜਿਹੜੀ ਉਹ ਤੇ ਕਾਰਵਾਈ ਹੋਊਗੀ ਅਸੀਂ ਨਾਲ ਕਰਾਵਾਂਗੇ। ਉਹਦੇ ਹੁਣ ਮੰਨ ਲਾ ਵੀ ਸਾਡੀ ਬੇਇੱਜ਼ਤੀ ਹੈ ਤਾਈ, ਇੱਥੇ ਸਾਰਿਆਂ 'ਚ ਫੈਸਲਾ ਹੋਇਆ ਵੀ ਹੁਣ ਇਹ ਤਾਂ ਐਂ ਕਹਿਣਗੇ ਵੀ ਖਣੀ ਇਹ ਧੱਕੇ ਨਾਲ ਕਰਾਈ ਜਾਂਦੇ ਆ।
ਐਵੇਂ ਕਰਾਈ ਜਾਂਦੇ, ਤੁਹਾਡਾ ਕੀ ਇੱਥੇ ਧੱਕਾ ਵਿਚਾਰਿਆਂ ਦਾ
ਹਾਂ
ਆਏ ਧੱਕਾ
ਸਰਪੰਚ ਨਹੀਂ ਧੱਕੇ ਨਾਲ ਕਰਾ ਰਹੇ, ਫਿਰ ਤੁਸੀਂ ਧੱਕੇ ਨਾਲ ਕਰ ਰਹੇ ਆ। ਸ਼ਰੇਆਮ ਤਾਂ ਦੇਖ ਰਿਹਾ ਵੀ ਸ਼ਾਮਲਾਟ ਚ ਆ। ਨਹੀਂ ਫਿਰ ਤੁਸੀਂ ਕਰ
ਪਾਉਣਾ ਹੀ ਸੀਗਾ ਫਿਰ।
ਆਪਦੇ ਤੋਂ ਕੋਈ ਨਹੀਂ ਰੋਕਦਾ ਤਾਈ,
ਹਾਂ, ਅਸੀਂ ਆਪਦਾ ਪਾਇਆ।
ਆਪਦੇ ਤੋਂ ਕੋਈ ਨਹੀਂ ਰੋਕਦਾ, ਆਪਦੇ ਤੋਂ ਕੋਈ ਮੰਨ ਲਓ ਆਪਦਾ ਜਿੱਥੇ ਆਪਣਾ ਥਾਂ ਆਪਾਂ ਨੂੰ ਕੌਣ ਰੋਕ ਦੂਗਾ?
ਰੋਕਦਾ ਸੀਗਾ ਆਪਦੇ ਤੁਸੀਂ ਪਾਈ ਚੱਲੋ, ਜਦੋਂ ਲੰਘਣਾ ਕਰਤੀ ਤੁਸੀਂ ਸਾਡੀ।
ਕੋਈ ਨਹੀਂ ਰੋਕ ਸਕਦਾ ਆਪਦੇ ਤੋਂ, ਨਹੀਂ ਆਪਾਂ ਨੂੰ ਕੋਈ ਰੋਕ ਸਕਦਾ। ਵੀ ਜਿਹੜੀ ਗੱਲ ਆ ਉਹਦੇ ਫੈਸਲਾ ਇਹੀ ਹੋਇਆ ਸੀ ਵੀ ਮੰਨ ਲਓ ਨਾ ਤਾਂ ਤੁਸੀਂ ਅੱਗੇ ਵਧਣਾ, ਨਾ ਇੱਧਰ ਕਿਸੇ ਨੇ ਥਾਂ ਵਰਤਣਾ। ਹੁਣ ਮੰਨ ਲਓ ਇਹਦੇ 'ਚ ਤਾਂ ਤੁਸੀਂ ਗਲਤ ਹੋਵੋਗੇ ਨਾ, ਤੁਸੀਂ ਪਾ ਲਿਆ।
ਕੋਈ ਨਹੀਂ, ਫਿਰ ਆ ਸਾਈਡ ਹੀ ਆ ਇੰਨੀ ਕਹੇ ਗਾਡਰਾਂ ਵੱਧ ਗਈਆਂ ਕਰਕੇ ਤਾਂ ਆਈਆਂ।
ਨਹੀਂ ਭਾਵੇਂ ਤਾਂ ਹੀ ਫੁੱਟ ਹੀ ਆ, ਪਰ ਗਲਤ ਚੀਜ਼ ਤਾਂ ਗਲਤ ਆ।
ਉਹ ਪਿੱਛੇ ਵੇਖ ਲੈ, ਸਾਰਾ ਪਿਆ ਸਾਡਾ ਸੋਵੇਂ ਪਿਆ ਸਾਡਾ। ਹਾਂ, ਸਾਰਾ ਪਿੱਛੇ
ਉਵੇਂ ਨਹੀਂ ਗੱਲ ਤਾਈ, ਹਾਂ ਪਰ ਉਵੇਂ ਕੰਮ ਗਲਤ ਆ ਜਿਹੜੀ ਗੱਲ।
ਹਾਂ,
ਸਰਪੰਚ ਸਾਹਿਬ, ਜਿਹੜਾ ਆਪਾਂ ਵੇਖ ਰਹੇ ਹਾਂ, ਜਿਹੜਾ ਲੈਂਟਰ ਪੈ ਗਿਆ, ਜਿੱਦਣ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਦਸ ਦਿਨ, ਉਦੋਂ ਇਹ ਕੰਧਾਂ ਸੀਗੀਆਂ,
ਕੰਧਾਂ ਤਾਂ ਸੀਗੀਆਂ, ਰੋਕਤੀਆਂ ਸੀ, ਰੋਕ।
ਰੋਕਤੀਆਂ ਸੀ, ਤੇ ਅੱਜ ਲੈਂਟਰ ਪੈ ਗਿਆ।
ਹਾਂਜੀ, ਇਹਨਾਂ ਨੇ ਪਾ ਲਿਆ ਫਿਰ ਅਹ, ਪੁੱਛੇ ਤੋਂ ਬਾਅਦ ਚ ਹੀ ਪਾ ਲਿਆ ਨਾ। ਹਾਂਜੀ
ਸਾਈਡ ਉਵੇਂ ਹੀ ਪਿਆ ਸਾਰਾ, ਜਿੱਥੇ ਸਰਪੰਚ ਰੋਕ ਗਿਆ, ਜਿੱਥੇ ਸਰਪੰਚ ਰੋਕ ਗਿਆ ਉੱਥੇ ਹੀ ਪਿਆ।
ਹਾਂਜੀ,
ਉਹਦਾ ਤਾਈ ਮੰਨ ਲਾ ਉਹਦਾ ਨਹੀਂ ਨਹੀਂ ਤਾਈ ਮੇਰੀ ਗੱਲ ਸੁਣ ਇੱਕ ਮਿੰਟ।
ਹਾਂ ਹਾਂ, ਉੱਥੇ ਹੀ ਪਿਆ।
ਨਾ ਨਾ ਸ਼ਾਮ ਨੂੰ ਮੇਰੀ ਗੱਲ ਸੁਣ, ਸ਼ਾਮ ਨੂੰ ਇੱਕ ਮਿੰਟ ਇੱਕ ਮਿੰਟ ਚੁੱਪ ਕਰੋ, ਇੱਕ ਇੱਕ ਮਿੰਟ ਚੁੱਪ ਕਰੋ। ਸ਼ਾਮ ਨੂੰ ਜਦੋਂ ਤੁਸੀਂ ਲੈਂਟਰ ਪਾਈ ਜਾਂਦੇ ਸੀ ਨਾ, ਡੈਡੀ ਉਦੋਂ ਵੇਖ ਕੇ ਗਿਆ, ਉਦੋਂ ਤੁਹਾਨੂੰ ਰੋਕਿਆ। ਪਹਿਲੀ ਗੱਲ ਤੁਸੀਂ ਆਪਦੀ ਪਹਿਲੀ ਗੱਲ ਤੁਸੀਂ ਮਰਜ਼ੀ ਨਾਲ ਲੈਂਟਰ ਨਹੀਂ ਤਾਈ, ਚੱਲ ਮੰਨ ਲਓ ਤੁਸੀਂ ਕਹਿਣ ਤੇ ਰੋਕਤਾ, ਪਰ ਤੁਸੀਂ ਆਪਦੀ ਮਰਜ਼ੀ ਨਾਲ ਗਾਂਹ ਨਹੀਂ ਵਧਣਾ ਸੀ।
ਉਦੋਂ ਹੀ ਰੋਕ ਕੇ ਗਿਆ ਫਿਰ ਇੱਥੇ ਰੋਕਤਾ, ਅਸੀਂ ਰੋਕਤਾ ਫਿਰ ਇੱਥੇ।
ਇਹਦੇ 'ਚ ਹੁਣ ਅਸੀਂ ਝੂਠੇ ਪੈਂਦੇ ਆ।
ਤੇ ਬਾਅਦ ਅਸੀਂ ਕਿੰਨਾ ਕੁ ਗਏ, ਉਹ ਥਾਂ ਪਿਆ, ਉਹ ਸਾਰਾ ਕੁਝ ਪਿਆ ਸਾਡਾ ਉਵੇਂ ਸਾਰਾ ਹੈ।
ਭਾਵੇਂ ਭਾਵੇਂ ਤਾਈ ਥੋੜਾ ਵੱਧ ਗਏ, ਪਰ ਗਲਤ ਤਾਂ ਜਿਹੜੀ ਗੱਲ ਗਲਤ ਹੀ ਐ, ਐਵੇਂ ਤੁਸੀਂ ਮੰਨ ਲਓ ਵੀ ਸਾਡੀ ਵੀ ਬੇਇੱਜ਼ਤੀ।
ਹਾਂ,
ਸਾਡੀ ਬੇਇੱਜ਼ਤੀ ਹੁੰਦੀ ਹੈ।
ਇਹ ਬੇਇੱਜ਼ਤੀ ਵੀਰੇ ਕਿਸੇ
ਮੰਨ ਲਓ ਉਹਦੇ
ਹਾਂ,
ਦੀ ਨਹੀਂ ਹੁੰਦੀ,
ਉਹਦੇ
ਜਦੋਂ ਅਸੀਂ ਰੋਕਿਆ।
ਤੁਹਾਡੀ ਹੁੰਦੀ ਹੈ ਬੇਇੱਜ਼ਤੀ ਇਹਦੇ ਚ।
ਉਹਦੇ ਸਾਰਿਆਂ 'ਚ ਜਦੋਂ ਫੈਸਲਾ ਹੋਇਆ, ਸਾਰੀ ਗਲੀ ਦੇ ਸਾਹਮਣੇ ਹੋਇਆ, ਸਾਰਿਆਂ ਦੇ ਸਾਈਨ ਹੋਏ ਆ, ਵੀ ਉਹਦੇ 'ਚ ਹੁਣ ਅਸੀਂ ਗਲਤ ਵੱਜਦੇ ਨਾਲ ਅਗਲਾ ਕਹੂਗਾ ਪਹਿਲਾਂ ਤੁਸੀਂ ਫੈਸਲਾ ਕਰਾਤਾ। ਹੁਣ ਮੰਨ ਲਓ ਚੱਲ ਅਸੀਂ ਅਸੀਂ ਸ਼ਾਮ ਨੂੰ ਤੁਹਾਨੂੰ ਬੰਦ ਕਰਾ ਗਏ,
ਕੋਈ ਲੈਂਟਰ ਨਹੀਂ ਸਰਪੰਚ ਨੇ ਪਵਾਇਆ। ਅਸੀਂ ਕਿਵੇਂ ਐਵੇਂ ਸਰਪੰਚ ਸਰਪੰਚ ਨਾ ਸਾਡੇ ਆਵੇ, ਨਾ ਸਰਪੰਚ ਸਾਨੂੰ ਆਖੇ ਵਿਚਾਰਾ।
ਲੈਂਟਰ ਤਾਂ ਤਾਈ ਨਹੀਂ ਪਵਾਇਆ।
ਸਰਪੰਚ ਨੇ ਜਿੱਥੇ ਸਾਨੂੰ ਰੋਕਤਾ ਸੀ ਉੱਥੇ ਹੀ ਰੋਕ ਗਏ। ਅਸੀਂ ਸਰਪੰਚ ਨੂੰ ਦੱਸ ਕੇ ਪਾਇਆ ਵੀ ਅਸੀਂ ਆਪਦੇ ਚ ਪਾਉਨੇ ਬਈ।